ਪ੍ਰਾਈਵੇਟ ਗੱਡੀ ਉੱਤੇ ਹੂਟਰ ਲੱਗਿਆ, ਮੋਹਾਲੀ ਤੋਂ ਚੱਲ ਕੇ ਬਠਿੰਡਾ ਪਹੁੰਚ ਗਈ, ਲਗਭਗ ਦੋ ਸੌ ਕਿਲੋਮੀਟਰ ਦਾ ਸਫ਼ਰ ਕੀਤਾ। ਤੁਸੀਂ ਜਿੰਨੇ ਟੋਲ ਪਲਾਜ਼ੇ ਸੀ ਉਹਨਾਂ ਦੇ ਉੱਤੇ ਪੁਲਿਸ ਦਾ ਇੱਕ ਪੂਰਾ ਕੰਟੀਜੈਂਟ ਖੜਾ ਹੋਇਆ ਸੀ ਵੱਖ-ਵੱਖ ਜ਼ਿਲ੍ਹਿਆਂ ਦਾ। ਕਿਸੇ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਮੈਂ ਦੇਖਿਆ ਵੀ ਪਿੱਛੇ ਪਾਇਲਟ ਲਿਖਿਆ ਹੋਇਆ ਹੈ, ਗੱਡੀ ਸ਼ੱਕੀ ਹੈ, ਪਾਸੇ ਤੇ ਕੋਈ ਪੁਲਿਸ ਦਾ ਲੋਗੋ ਨਹੀਂ, ਬੰਦੇ ਖਾਕੀ ਵਰਦੀਧਾਰੀ ਨੇ ਵਿੱਚ। ਗੱਡੀ ਇਹਨਾਂ ਦੀ ਹੋਊਗੀ ਜੀ ਇੱਕ ਸੌ ਚਾਲੀ ਤੇ ਘੱਟੋ ਘੱਟ। ਉੱਥੇ ਜਾ ਕੇ ਇਹਨਾਂ ਨੇ ਮੈਨੂੰ ਇੰਟਰਸੈਪਟ ਕਰ ਲਿਆ। ਮੈਂ ਆਪਦਾ ਸ਼ੀਸ਼ਾ ਥੱਲੇ ਕਰਤਾ। ਜੋ ਸ਼ੀਸ਼ਾ ਥੱਲੇ ਕਰਤਾ, ਜਿਹੜਾ ਤੁਸੀਂ ਨੌਜਵਾਨ ਲਾਸਟ ਵੇਖਦੇ ਹੋ, ਉਹਨੇ ਮੇਰਾ ਕੈਮਰਾ ਝਪਟਣ ਦੀ ਕੋਸ਼ਿਸ਼ ਕੀਤੀ, ਤੂੰ ਵੀਡੀਓ ਕਿਵੇਂ ਬਣਾ ਰਿਹਾ? ਇੱਕ ਬੰਦਾ ਅੱਗੇ ਖੜ ਗਿਆ, ਇੱਕ ਮੇਰਾ ਸੱਜੇ ਪਾਸੇ ਖੜ ਗਿਆ, ਸਾਰਿਆਂ ਕੋਲੇ ਵਾਕੀ ਟਾਕੀ ਸੈੱਟ ਸੀਗੇ। ਫਿਰ ਮੈਨੂੰ ਕਹਿੰਦੇ ਤੂੰ ਪਾਸੇ ਲਾ। ਕਿ ਜਦੋਂ ਮੈਂ ਗੱਡੀ ਪਾਸੇ ਤੇ ਲਾਈ, ਤੁਸੀਂ ਸਹਿਣੇ ਹੋ ਕਿ ਮੇਰੀ ਜਾਣ ਪਛਾਣ ਹੈ, ਦੋ ਤਿੰਨ ਗੱਡੀਆਂ ਮੇਰੇ ਹੈਲਪ ਲਈ ਰੁਕ ਗਈਆਂ ਵੀ ਕੀ ਗੱਲ ਹੋ ਗਈ। ਜਦੋਂ ਉਹ ਗੱਡੀਆਂ ਰੁਕ ਗਈਆਂ ਤੇ ਜੀ ਉੱਥੋਂ ਭੱਜ ਗਏ। ਬਠਿੰਡੇ ਦੇ ਬਾਹਰ ਇੱਕ ਮੈਕਡੋਨਲਡਸ ਦਾ ਆਊਟਲੈਟ ਹੈ, ਉੱਥੇ ਉਹ ਇਹ ਗੱਡੀਆਂ ਫੇਰ ਭੱਜ ਕੇ ਨਿਕਲ ਗਈਆਂ ਮੈਨੂੰ ਦੇਖ ਕੇ। ਨੌਜਵਾਨ ਜਿਹੜੇ ਮੁੰਡੇ ਉੱਥੇ ਬੱਚੇ ਕੰਮ ਕਰਦੇ, ਮੈਂ ਕਿਹਾ ਯਾਰ ਇਹ ਗੱਡੀ ਵੀਡੀਓ, ਕਹਿੰਦੇ ਜੀ ਇਹਨਾਂ ਨੇ ਕੱਪੜੇ ਬਦਲੇ ਨੇ ਇੱਥੇ ਆ ਕੇ, ਵਰਦੀਆਂ ਲਾਹ ਕੇ ਤੇ ਸਿੰਪਲ ਵਰਦੀਆਂ 'ਚ ਹੋ ਗਏ। Every Tom Dick and Harry ਜਿਹਦੇ ਕੋਲੇ ਚਾਰ ਛਿੱਲੜ ਨੇ, ਉਹ ਲੋਕਾਂ ਨੂੰ ਕੀੜੇ ਮਕੌੜੇ ਹੀ ਸਮਝੀ ਬੈਠੇ ਕਰਨ ਜੀ।
ਸਮਗਲਿੰਗ ਤੋਂ ਲੈ ਕੇ ਹਥਿਆਰਾਂ ਤੋਂ ਲੈ ਕੇ ਨਸ਼ੇ ਤੱਕ ਵੀ ਕਦੀ ਐਂਬੂਲੈਂਸ ਦੇ ਵਿੱਚ ਜਾਂ ਕਦੇ ਪੁਲਿਸ ਦੇ ਰੂਪ ਦੇ ਵਿੱਚ ਲੈ ਕੇ ਜਾਏ ਜਾ ਸਕਦੇ ਨੇ, ਤਾਂ ਇਹ ਤਾਂ ਬਹੁਤ ਵੱਡਾ ਸਿਕਿਉਰਿਟੀ ਥ੍ਰੈਟ ਵੀ ਹੈ।
ਜੀ। ਬਠਿੰਡੇ ਦੇ ਵਿੱਚ ਦਿੱਲੀ ਤੋਂ ਇੱਕ ਐਂਬੂਲੈਂਸ ਚੱਲਦੀ ਹੈ, ਬੰਦੇ ਦੇ ਉੱਤੇ ਪਲਸਤਰ ਲਾਇਆ ਜਾਂਦਾ, ਇੱਥੇ ਆ ਕੇ ਫੜੀ ਜਾਂਦੀ ਹੈ, ਪਲਸਤਰ ਦੇ ਵਿੱਚ ਚਿੱਟਾ ਬਰਾਮਦ ਹੁੰਦਾ। ਕਿ ਨਾਕੇ ਤੇ ਖੜਾ ਬੰਦਾ ਤੁਹਾਡੇ ਮੇਰੇ ਵਰਗੇ ਦੀ ਤਾਂ ਗੱਡੀ ਰੋਕ ਕੇ ਚੈੱਕ ਕਰ ਲੂਗਾ, ਜਿਹਦੀ ਵੱਡੀ ਗੱਡੀ ਕੋਈ ਚਾਲੀ ਪੰਜਾਹ ਲੱਖ ਦੀ ਹੈ, ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇਹਨਾਂ ਗੱਡੀਆਂ ਨੂੰ ਛੋਟਾ ਪੁਲਿਸ ਮੁਲਾਜ਼ਮ ਹੱਥ ਨਹੀਂ ਲਾਉਂਦਾ ਜਿੰਨੀ ਦੇਰ ਉੱਤੋਂ ਹਦਾਇਤ ਨਾ ਹੋਵੇ।
ਜੀ।
ਜੇ ਇੱਕ ਗੱਡੀ ਮੋਹਾਲੀ ਤੋਂ ਚੱਲ ਕੇ ਬਠਿੰਡੇ, ਨਕਲੀ ਪਾਇਲਟ, ਨਕਲੀ ਪੁਲਿਸ, ਦੋ ਗੱਡੀਆਂ ਪਹੁੰਚ ਸਕਦੀਆਂ, ਹੂਟਰ ਮਾਰਦੀਆਂ, ਤਾਂ ਸਭ ਕੁਝ ਪੰਜਾਬ ਦੇ ਵਿੱਚ ਹੋ ਸਕਦਾ।
ਜਾਂ ਤੁਸੀਂ ਵੈਰੀਫਾਈ ਕੀਤਾ ਉਹ ਗੱਡੀ ਦਾ ਨੰਬਰ ਕਿਸੇ ਸਰਕਾਰੀ ਅਹੁਦੇਦਾਰ ਨਾਲ ਜੁੜਦਾ ਮੌਜੂਦਾ ਸਰਕਾਰ ਦੇ ਜਾਂ
ਉਹ ਨੰਬਰ ਕੋਈ ਤੁਹਾਡੀ ਮੁਹੱਲੇ ਦੀ ਬ੍ਰੌਡਬੈਂਡ ਕੰਪਨੀ ਹੈ, ਉਹਨਾਂ ਦਾ ਨੰਬਰ ਹੈ। ਐਂਡ ਮੈਨੂੰ ਇਹ ਵੀ ਪਤਾ ਲੱਗਾ ਕਿ ਮੋਹਾਲੀ ਦੇ ਵਿੱਚ ਇਹ ਪੂਰਾ ਦਹਿਸ਼ਤਗਰਦੀ ਫੈਲਾਉਂਦੇ ਨੇ। ਇਹ ਬਹੁਤ ਪ੍ਰਾਈਵੇਟ ਬੰਦਿਆਂ ਨੇ ਮੁੰਡੇ ਰੱਖੇ ਹੋਏ ਨੇ, ਕਿਉਂਕਿ ਮੁੰਡੇ ਨੌਜਵਾਨ ਨੇ, ਜਿੰਮ ਜੁਮ ਕਰਦੇ ਆ। ਉਹ ਅਗਲਾ ਕਹਿੰਦਾ ਜੀ ਪੰਦਰਾਂ ਹਜ਼ਾਰ ਚ ਮੈਨੂੰ ਨੌਕਰੀ ਮਿਲ ਗਈ, ਚੱਲ ਡੌਲੇ ਡੂਲੇ ਹੈਗੇ ਤੁਸੀਂ ਦੇਖ ਲਓ। ਅਗਲਾ ਕਹਿੰਦਾ ਵੀ ਖੜ ਗਏ, ਪੁਲਿਸ ਵਾਲੀ ਲੁੱਕ, ਪੁਲਿਸ ਵਰਗੀਆਂ ਪੱਗਾਂ, ਉਵੇਂ I card, ਨੀਲੇ ਰੰਗ ਦੀ ਸਟ੍ਰਿਪ ਪਾਉਂਦੇ ਨੇ, ਹੱਥ 'ਚ ਵਾਕੀ ਟਾਕੀ ਹੈ। ਵਾਕੀ ਟਾਕੀ ਦਾ ਵੀ ਲਾਇਸੈਂਸ ਲੈਣਾ ਪੈਂਦਾ। ਇਹਦਾ ਮਤਲਬ ਵੀ ਤੁਸੀਂ ਸਿਸਟਮ ਜਿਹੜਾ ਹੈਗਾ, ਫੋਨ ਦਾ ਸਿਸਟਮ ਹੈ, ਸਰਵੀਲੈਂਸ ਦਾ ਸਿਸਟਮ, ਉਹਨੂੰ ਤੁਸੀਂ ਬਾਈਪਾਸ ਕਰ ਰਹੇ ਹੋ।
ਕਮਿਊਨੀਕੇਸ਼ਨ ਜਿਹੜੀ ਆ ਉਹ ਕਿਤੇ ਵੀ ਰੈਕੋਰਡ 'ਚ ਨਹੀਂ ਆਊਗੀ।
ਹਾਂ, ਉਹ ਰੈਕੋਰਡ 'ਚ ਨਹੀਂ ਆਉਂਦੀ, ਉਹਨੂੰ ਬਾਈਪਾਸ ਕਰ ਰਹੇ ਹੋ, ਉਹਦੀ ਲੋਕੇਸ਼ਨ ਨਹੀਂ ਮਿਲ ਰਹੀ ਤੁਹਾਨੂੰ, ਐਂਡ ਉਹਦੀ ਕਨਵਰਸੇਸ਼ਨ ਕੀ ਹੋਈ ਆ, ਗੱਲਬਾਤ ਕੀ ਹੋਈ ਆ, ਉਹਦਾ ਰਿਕਾਰਡ ਹੈ ਨਹੀਂਗਾ।
ਯਾਨੀ ਕਿ ਹੁਣ ਤੱਕ ਜੋ ਆਪਣੇ ਕੋਲ ਕਲੈਰਿਟੀ ਜਿੰਨੀ ਕਿ ਆਈ ਹੈ ਕਿ ਇਹ ਸਾਰੇ ਪ੍ਰਾਈਵੇਟ ਬਾਊਂਸਰ ਸੀ ਜਾਂ ਉਹਨਾਂ ਦੀ ਪ੍ਰਾਈਵੇਟ ਸਿਕਿਉਰਿਟੀ ਸੀ।
ਜੇਕਰ ਉਹ ਅਸਲ ਪੁਲਿਸ ਵਾਲੇ ਸੀ ਤਾਂ ਉਹਨਾਂ ਨੇ ਬਠਿੰਡੇ ਦੇ ਇੱਕ ਫੂਡ ਆਊਟਲੈਟ ਦੇ ਉੱਤੇ ਵਰਦੀਆਂ ਕਿਉਂ ਬਦਲੀਆਂ?
ਜਿਵੇਂ ਮੂਸੇਵਾਲਾ ਕਤਲकांਡ ਹੋਇਆ, ਗੱਡੀਆਂ ਤਾਂ ਉਹਨਾਂ ਕੋਲ ਵੀ ਸਕਾਰਪੀਓ ਵਰਗੀਆਂ ਸੀ, ਤਾਂ ਉਹ ਵੀ ਫਿਰ ਸਾਰੀ ਸਿਕਿਉਰਿਟੀ ਬਾਈਪਾਸ ਕਰਕੇ ਸਟੇਟ ਕ੍ਰਾਸ ਕਰ ਜਾਣ, ਇਹ ਵਰਦੀਆਂ ਲੈਣੀਆਂ ਕਿੰਨੀਆਂ ਕੁ ਔਖੀਆਂ ਨੇ?
ਮੈਂ ਹੈਰਾਨ ਆ ਇਸ ਗੱਲ ਤੋਂ ਕਿ ਜਿਹੜੇ ਤੁਸੀਂ ਕੋਈ ਬਾਡੀਗਾਰਡ ਦੇਖੋ, they are wearing bullet proof jackets, ਕਿੱਥੋਂ ਆ ਰਹੀਆਂ ਨੇ? ਫਿਰ ਇਹੋ ਜਿਹੀਆਂ ਗੱਡੀਆਂ ਦਾ ਗੈਂਗਸਟਰ ਵੀ ਮੂਵ ਹੋਣਗੇ, ਉਹ ਉਹਨਾਂ ਕੋਲੇ ਕੀ ਛੋਟੀਆਂ ਗੱਡੀਆਂ ਹੈ ਨਹੀਂ, ਉਹਨਾਂ ਕੋਲੇ ਤਾਂ ਹੈ ਹੀ ਵੱਡੀਆਂ ਗੱਡੀਆਂ।
ਹੂੰ।
ਫਿਰ ਤੁਸੀਂ ਕਿਸ ਤਰ੍ਹਾਂ ਫੜ ਸਕੋਗੇ ਉਹਨਾਂ ਨੂੰ, ਕਿਵੇਂ ਇੰਟਰਸੈਪਟ ਕਰ ਲਓਗੇ? ਤੇ ਜੇ ਸਾਡੇ ਵਰਗਾ ਕਿਤੇ ਵੀਡੀਓ ਬਣਾ ਲਈ, ਉਹਦੇ ਤਾਂ ਟਿੱਡੇ ਚੱਕ ਦੇਣਗੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪੁਲਿਸ ਤੇ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਲੋਕਾਂ ਦੀ ਰਾਖੀ ਕਰਨਾ, ਪਰ ਜਦੋਂ ਉਹਨਾਂ ਰਾਖਿਆਂ ਦਾ ਹੀ ਭੇਸ ਧਾਰ ਕੇ ਲੋਕ ਠੱਗੀਆਂ ਕਰਨ ਲੱਗ ਪੈਣ, ਲੋਕਾਂ ਦੇ ਉੱਤੇ ਲੁੱਟ ਖਸੁੱਟ ਜਾਂ ਰੋਹਬ ਮਾਰਨ ਲੱਗ ਪੈਣ, ਤਾਂ ਫੇਰ ਲੋਕ ਵੀ ਕਨਫਿਊਜ਼ ਹੋ ਜਾਣਗੇ ਕਿ ਸਾਡਾ ਰਾਖਾ ਕੌਣ ਹੈ ਤੇ ਸਾਨੂੰ ਠੱਗਣ ਮਾਰਨ ਵਾਲਾ ਕੌਣ ਹੈ। ਕੁਝ ਅਜਿਹਾ ਹੀ ਪੰਜਾਬ ਦੇ ਵਿੱਚ ਹੋ ਰਿਹਾ, ਜਿੱਥੇ ਪਹਿਲਾਂ ਕਈ ਨਕਲੀ ਅਫਸਰ ਬਣੇ ਫੜੇ ਗਏ ਤੇ ਹੁਣ ਪਾਇਲਟ ਜਿਪਸੀਆਂ ਤੇ ਉਸ ਦੇ ਨਾਲ ਨਾਲ ਗੱਡੀਆਂ ਉੱਤੇ ਲਾਲ ਬੱਤੀਆਂ ਤੇ ਪੁਲਿਸ ਦੀਆਂ ਵਰਦੀਆਂ ਪਾ ਕੇ ਸ਼ੱਕੀ ਲੋਕ ਸੜਕਾਂ ਤੇ ਦੇਖੇ ਗਏ ਤੇ ਇੱਕ ਪੱਤਰਕਾਰ ਦੇ ਨਾਲ ਉਹਨਾਂ ਦੀ ਬਹਿਸ ਵੀ ਹੋਈ, ਜੋ ਕਿ ਵੀਡੀਓ ਦੇ ਉੱਤੇ ਉਹਨਾਂ ਨੂੰ ਕੈਪਚਰ ਕਰ ਰਿਹਾ ਸੀ। ਸਾਡੇ ਨਾਲ ਨੇ ਸਵਰਨ ਸਿੰਘ ਦਾਨੇਵਾਲੀਆ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਕਰਨ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ ਸਰ, ਪਹਿਲਾਂ ਤਾਂ ਇਨਸੀਡੈਂਟ ਨਾਲ ਹੀ ਜਾਣੂ ਕਰਵਾ ਦਿੰਦੇ ਹਾਂ ਆਡੀਅੰਸ ਨੂੰ ਕਿ ਘਟਨਾ ਕੀ ਵਾਪਰੀ, ਤੁਸੀਂ ਕੀ ਦੇਖਿਆ ਸੀ?
ਇਹ ਕਰਨ ਇਸ ਤਰ੍ਹਾਂ ਸੀਗਾ ਕਿ ਕੱਲ ਤੁਹਾਨੂੰ ਪਤਾ ਕਿ ਕਿਸਾਨਾਂ ਦਾ ਜਿਹੜਾ ਮਾਰਚ ਸੀ ਚੰਡੀਗੜ੍ਹ ਵੱਲ ਨੂੰ, ਤੇ ਥਾਂ ਥਾਂ ਦੇ ਉੱਤੇ ਨਾਕੇ ਲੱਗੇ ਹੋਏ ਸੀ, ਟ੍ਰੈਫਿਕ ਜਾਮ ਸੀ।
ਜੀ
ਤੇ ਸ਼ਾਮ ਨੂੰ ਤਕਰੀਬਨ ਜਦੋਂ ਮੈਂ ਆਪਦਾ ਲੇਟ ਈਵਨਿੰਗ ਪ੍ਰੋਗਰਾਮ ਕਰਕੇ ਮੈਂ ਰਿਕਾਰਡਿੰਗ ਕੀਤੀ, ਜਦੋਂ ਪਟਿਆਲੇ ਤੇ ਭਵਾਨੀਗੜ੍ਹ ਦੇ ਵਿਚਾਲੇ ਜਿਹੜਾ ਟੋਲ ਪਲਾਜ਼ਾ ਆਉਂਦਾ, ਉੱਥੇ ਮੈਂ ਗੱਡੀ ਰੋਕ ਕੇ ਮੈਂ ਆਪਦਾ ਪ੍ਰੋਗਰਾਮ ਲਾਈਵ ਕੀਤਾ, ਰੇਡੀਓ ਸ਼ੋਅ ਮੇਰਾ। ਉਸ ਤੋਂ ਬਾਅਦ ਜਦੋਂ ਅਸੀਂ ਭਵਾਨੀਗੜ੍ਹ ਵਾਲੇ ਫਲਾਈਓਵਰ ਤੇ ਪਹੁੰਚਦੇ ਆ ਨਾ, ਤੇ ਪਿੱਛੋਂ ਇੱਕ ਗੱਡੀ ਬਾਹੀਆਤ ਤਰੀਕੇ ਨਾਲ ਹੂਟਰ ਮਾਰਦੀ ਹੋਈ ਵੀ ਇਹ ਨਹੀਂ ਦੇਖਦੀ ਕਿ ਜਾਮ ਕਿੱਡਾ ਲੰਮਾ ਹੈ, ਕੀ ਹੈ ਕੀ ਨਹੀਂ, ਵੀ ਕੀ ਤੁਸੀਂ ਲੰਘ ਵੀ ਸਕਦੇ ਹੋ। ਤਾਂ ਮਤਲਬ ਇਹ ਸੀਗਾ ਵੀ ਹੂਟਰ ਖਿੱਚ ਦਿਓ, ਲੋਕ ਭਾਵੇਂ ਕੰਧਾਂ ਤੇ ਚੜਾ ਦਿਓ, ਲੋਕਾਂ ਨੂੰ ਫਲਾਈਓਵਰ ਤੋਂ ਥੱਲੇ ਸੁੱਟ ਦਿਓ।
ਹੂੰ
ਹੁਣ ਮੈਂ ਉਹਨੂੰ ਇੱਕ ਦੋ ਵਾਰੀ ਹੱਥ ਕੀਤਾ ਐ ਕਰਕੇ, ਯਾਰ ਖੜ ਜਾ, ਜਦੋਂ ਰਸਤਾ ਆਊਗਾ ਦੇ ਦਿਆਂਗੇ। ਜਦੋਂ ਟਰੱਕ ਯੂਨੀਅਨ ਕੋਲੇ ਆਉਣੇ ਆ ਤਾਂ ਇਹਦਾ ਜਿਹੜਾ ਗੱਡੀ ਸੀ, ਇਹਨੇ ਮੈਨੂੰ ਮਾਰਿਆ ਕੱਟ। ਮੈਂ ਚਲੋ ਗੱਡੀ ਪਾਸੇ ਕਰ ਲਈ, ਮੇਰੀ ਗੱਡੀ ਭੰਨ ਦੇਣੀ ਸੀ ਇਹਨਾਂ ਨੇ। ਤੇ ਮੈਂ ਦੇਖਿਆ ਵੀ ਪਿੱਛੇ ਪਾਇਲਟ ਲਿਖਿਆ ਹੋਇਆ ਹੈ, ਗੱਡੀ ਸ਼ੱਕੀ ਹੈ, ਪਾਸੇ ਤੇ ਕੋਈ ਪੁਲਿਸ ਦਾ ਲੋਗੋ ਨਹੀਂ, ਬੰਦੇ ਖਾਕੀ ਵਰਦੀਧਾਰੀ ਨੇ ਵਿੱਚ, ਠੀਕ ਹੈ ਜੀ।
ਜੀ
ਤੇ ਮੈਂ ਕੀ ਕੀਤਾ ਫਿਰ, ਗੱਡੀ ਮੈਂ ਆਪਦਾ, ਮੇਰੇ ਨਾਲ ਸਾਥੀ ਸੀ, ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਨਾ ਵੀਡੀਓ ਰਿਕਾਰਡ ਕਰਾਓ ਮੇਰੇ ਤੋਂ।
ਜੀ ਹੂੰ
ਉਹਨਾਂ ਨੇ ਵੀਡੀਓ ਕੈਮਰਾ ਲਾ ਲਿਆ ਤੇ ਅਸੀਂ ਇਹਨੂੰ ਜਦੋਂ ਪਿੱਛਾ ਕੀਤਾ, ਭਵਾਨੀਗੜ੍ਹ ਲੰਘ ਗਏ, ਗੱਡੀ ਇਹਨਾਂ ਦੀ ਹੋਊਗੀ ਜੀ ਇੱਕ ਸੌ ਚਾਲੀ ਤੇ ਘੱਟੋ ਘੱਟ। ਫਿਰ ਮੈਂ ਵੀ ਇੱਕ ਮਾਫੀ ਮੰਗਦਾ ਹੋਇਆ, ਕਿਉਂਕਿ ਬੀਇੰਗ ਆ ਪੱਤਰਕਾਰ ਸਾਨੂੰ ਵੀ ਅੱਗ 'ਚ ਕੁੱਦਣਾ ਪੈਂਦਾ, ਕਈ ਵਾਰੀ ਸਾਨੂੰ ਵੀ ਕਾਨੂੰਨ ਤੋਂ ਪਰੇ ਹੋਣਾ ਪੈਂਦਾ, ਤੇ ਮੈਂ ਵੀ ਗੱਡੀ ਪੂਰੀ ਤੇਜ਼ ਕਰਕੇ ਜਿਹੜੀ ਇੱਕ ਗੱਡੀ ਪਿੱਛੇ ਚੱਲ ਰਹੀ ਸੀਗੀ ਅਲਟਰਸ ਮੇਰੇ ਖਿਆਲ ਉਹ ਇੱਕ ਮਹਿੰਦਰਾ ਦੀ ਕੰਪਨੀ ਦੀ ਗੱਡੀ ਹੈ ਕੋਈ, ਉਹਨੂੰ ਕਿਉਂਕਿ ਉਹ ਉਸ ਪਾਇਲਟ ਕਰ ਰਹੀ ਸੀ ਗੱਡੀ, ਪਰ ਓਨੀ ਦੇਰ ਉਹ ਸ਼ੱਕ ਦੇ ਬਿਨਾਂ ਤੇ ਮੈਂ ਉਹਨੂੰ ਕਹਿ ਨਹੀਂ ਸੀ ਸਕਦਾ ਵੀ ਇਹ ਗੱਡੀ ਅਗਲਾ ਕਈ ਵਾਰੀ ਪਿੱਛੇ ਲਾ ਲੈਂਦਾ ਵੀ ਅੱਗੇ ਪਾਇਲਟ ਗੱਡੀ ਵੀ ਤੁਰੀ ਜਾਂਦੀ ਹੈ ਹੂਟਰ ਵਾਲੀ।
ਜੀ ਜੀ
ਜਦੋਂ ਅਸੀਂ ਉੱਥੋਂ ਲੰਘ ਜਾਂਦੇ ਆ ਤਾਂ ਜਿਹੜਾ ਸੁਨਾਮ ਨੂੰ ਫਲਾਈਓਵਰ ਆਉਂਦਾ, ਉਹਦੇ ਉੱਤੋਂ ਦੀ ਜਾ ਕੇ ਪੂਰੀ ਗੱਡੀ ਤੇਜ਼, ਤੁਸੀਂ ਵੀਡੀਓ ਦੇਖੋਗੇ। ਮੈਂ ਫਿਰ ਫਾਈਨਲੀ ਉਹ ਗੱਡੀ ਨੂੰ ਓਵਰਟੇਕ ਕੀਤਾ ਜਿਹੜੀ ਪਿੱਛੇ ਚੱਲ ਰਹੀ ਸੀ। ਅਗਲੀ ਗੱਡੀ ਦੇ ਮੈਂ ਉਹਦਾ ਨੰਬਰ ਪਲੇਟ ਵਗੈਰਾ ਸਾਰੀ ਚੀਜ਼ ਕੈਪਚਰ ਕਰਨ ਨੂੰ ਕੀਤੀ। ਜਦੋਂ ਤੁਸੀਂ ਭਵਾਨੀਗੜ੍ਹ ਤੋਂ ਫਲਾਈਓਵਰ ਤੋਂ ਦੋ ਢਾਈ ਕਿਲੋਮੀਟਰ ਅੱਗੇ ਜਾਂਦੇ ਹੋ ਨਾ, ਤੇ ਇੱਕ ਭਾਰਤਮਾਲਾ ਦਾ ਫਲਾਈਓਵਰ ਬਣ ਰਿਹਾ
ਜੀ,
ਉੱਥੇ ਜਾ ਕੇ ਇਹਨਾਂ ਨੇ ਮੈਨੂੰ ਇੰਟਰਸੈਪਟ ਕਰ ਲਿਆ, ਮੇਰੇ ਅੱਗੇ ਗੱਡੀ ਲਾ ਲਈ। ਜਦੋਂ ਗੱਡੀ ਲਾ ਲਈ, ਪੁਲਿਸ ਦੀ ਵਰਦੀ ਸੀਗੀ ਤੇ ਮੈਂ ਬੀਇੰਗ ਅ ਲਾ ਅਬਾਈਡਿੰਗ ਸਿਟੀਜ਼ਨ ਮੈਂ ਆਪਦਾ ਸ਼ੀਸ਼ਾ ਥੱਲੇ ਕਰਤਾ। ਜੋ ਸ਼ੀਸ਼ਾ ਥੱਲੇ ਕਰਤਾ, ਜਿਹੜਾ ਤੁਸੀਂ ਨੌਜਵਾਨ ਲਾਸਟ ਵੇਖਦੇ ਹੋ, ਉਹਨੇ ਮੇਰਾ ਕੈਮਰਾ ਝਪਟਣ ਦੀ ਕੋਸ਼ਿਸ਼ ਕੀਤੀ, ਤੂੰ ਵੀਡੀਓ ਕਿਵੇਂ ਬਣਾ ਰਿਹਾ, ਤੂੰ ਦਾਰੂ ਪੀਤੀ ਹੋਈ ਆ, ਤੂੰ ਕਹਿੰਦਾ ਪਾਸੇ ਲਾ ਗੱਡੀ।
ਜੀ, ਅੱਛਾ,
ਇੱਕ ਬੰਦਾ ਅੱਗੇ ਖੜ ਗਿਆ, ਇੱਕ ਮੇਰਾ ਸੱਜੇ ਪਾਸੇ ਖੜ ਗਿਆ, ਸਾਰਿਆਂ ਕੋਲੇ ਵਾਕੀ ਟਾਕੀ ਸੈੱਟ ਸੀਗੇ।
ਹੂੰ,
ਉਹ ਮੈਂ ਕਿਹਾ ਯਾਰ ਪਹਿਲਾਂ ਇਹ ਦੱਸੋ ਤੁਸੀਂ ਕਿਸ ਬੰਦੇ ਨੂੰ ਪਾਇਲਟ ਕਰ ਰਹੇ ਹੋ, ਮੈਨੂੰ ਇਹ ਦੱਸੋ ਤੁਸੀਂ ਪਾਇਲਟ ਕਿਹਨੂੰ ਕਰ ਰਹੇ ਹੋ?
ਜੀ, ਹੂੰ,
ਕਹਿੰਦਾ ਇਹਦਾ ਤੇਰੇ ਨਾਲ ਕੀ ਮਤਲਬ। ਮਤਲਬ ਕਿ ਕਾਫੀ ਬਹਿਸਬਾਜ਼ੀ ਹੋਈ। ਫਿਰ ਮੈਨੂੰ ਕਹਿੰਦੇ ਤੂੰ ਪਾਸੇ ਲਾ। ਮੈਂ ਕਿਹਾ ਜੀ ਚੱਲ ਫਿਰ ਮੈਂ ਪਾਸੇ ਲਾ ਲੈਂਦਾ, ਮੈਨੂੰ ਕਿਹੜਾ ਡਰ ਹੈ, ਮੈਂ ਕਿਹੜਾ ਚੋਰ ਆ।
ਜੀ,
ਜਦੋਂ ਮੈਂ ਗੱਡੀ ਇਹਨਾਂ ਨੇ, ਕਿਉਂਕਿ ਮੇਰੀ ਗੱਡੀ ਪੂਰੀ ਬਲੌਕ ਕਰ ਲਈ ਸੀ ਇਹਨਾਂ ਨੇ, ਰਾਹ ਰੋਕ ਲਿਆ ਸੀ, ਇਲੀਗਲ ਆ ਉਹ, ਤੁਸੀਂ ਕਿਸੇ ਵੀ ਵਿਅਕਤੀ ਦਾ ਰਾਹ ਨਹੀਂ ਰੋਕ ਸਕਦੇ। ਮੈਂ ਇੱਕ ਥ੍ਰੈਟਨਡ ਜਰਨਲਿਸਟ ਹਾਂ, ਮੇਰਾ ਇਹਨਾਂ ਨੇ ਰਾਹ ਰੋਕਿਆ।
ਜੀ,
ਰਾਹ ਰੋਕ ਕੇ ਜਦੋਂ ਮੈਂ ਗੱਡੀ ਪਾਸੇ ਤੇ ਲਾਈ, ਤੁਸੀਂ ਸਿਆਣੇ ਹੋ ਕਿ ਮੇਰੀ ਜਾਣ ਪਛਾਣ ਹੈ, ਦੋ ਤਿੰਨ ਗੱਡੀਆਂ ਮੇਰੇ ਹੈਲਪ ਲਈ ਰੁਕ ਗਈਆਂ ਵੀ ਕੀ ਗੱਲ ਹੋ ਗਈ। ਜਦੋਂ ਉਹ ਗੱਡੀਆਂ ਰੁਕ ਗਈਆਂ ਤੇ ਜੀ ਉੱਥੋਂ ਭੱਜ ਗਏ।
ਹੂੰ,
ਹੁਣ ਜਦੋਂ ਭੱਜ ਗਏ, ਗੱਡੀ ਪੂਰੀ ਤੇਜ਼ ਸੀਗੀ ਤੇ ਚਲੋ ਅਸੀਂ ਵੀ ਆਪਦਾ ਆਰਾਮ ਨਾਲ ਤੁਰੇ ਆਏ।
ਜੀ,
ਬਠਿੰਡੇ ਦੇ ਬਾਹਰ ਇੱਕ ਮੈਕਡੋਨਲਡਸ ਦਾ ਆਊਟਲੈਟ ਹੈ, ਅਸੀਂ ਉੱਥੇ ਚਲੋ ਖਾਣ ਦੇ ਲਈ ਜਦੋਂ ਬਰਗਰ ਲੈਣ ਲਈ ਵੜੇ ਤਾਂ ਉੱਥੇ ਉਹ ਇਹ ਗੱਡੀਆਂ ਫੇਰ ਭੱਜ ਕੇ ਨਿਕਲ ਗਈਆਂ ਮੈਨੂੰ ਦੇਖ ਕੇ।
ਜੀ,
ਤੇ ਨੌਜਵਾਨ ਜਿਹੜੇ ਮੁੰਡੇ ਉੱਥੇ ਬੱਚੇ ਕੰਮ ਕਰਦੇ, ਮੈਂ ਕਿਹਾ ਯਾਰ ਇਹ ਗੱਡੀ ਵੀਡੀਓ, ਕਹਿੰਦੇ ਜੀ ਇਹਨਾਂ ਨੇ ਕੱਪੜੇ ਬਦਲੇ ਨੇ ਇੱਥੇ ਆ ਕੇ, ਵਰਦੀਆਂ ਲਾਹ ਕੇ ਤੇ ਸਿੰਪਲ ਵਰਦੀਆਂ 'ਚ ਹੋ ਗਏ।
ਹੂੰ,
ਹੁਣ ਸਵਾਲ ਇਹ ਖੜਾ ਹੁੰਦਾ ਕਿ ਨੰਬਰ ਇੱਕ, ਪਹਿਲੀ ਗੱਲ ਤਾਂ ਪ੍ਰਾਈਵੇਟ ਗੱਡੀ ਉੱਤੇ ਹੂਟਰ ਲੱਗਿਆ, ਮੋਹਾਲੀ ਤੋਂ ਚੱਲ ਕੇ ਬਠਿੰਡਾ ਪਹੁੰਚ ਗਈ, ਲਗਭਗ ਦੋ ਸੌ ਕਿਲੋਮੀਟਰ ਦਾ ਸਫ਼ਰ ਕੀਤਾ, ਚਾਰ ਟੋਲ ਪਲਾਜ਼ੇ ਕੱਢੇ। ਮੋਟੀ ਜੀ ਗੱਲ ਲੈ ਲਓ, ਮੋਹਾਲੀ ਵਾਲਾ, ਜੇ ਮੋਹਾਲੀ ਵਾਲਾ ਛੱਡ ਦਿਓ, ਬਨੂੜ ਤੋਂ ਲੈ ਕੇ ਰਾਜਪੁਰੇ ਦੇ ਤੇ ਪਟਿਆਲੇ ਦੇ ਸੰਨ ਚ ਇੱਕ, ਪਟਿਆਲਾ ਸੰਗਰੂਰ ਦੇ ਸੰਨ ਚ ਦੋ, ਸੰਗਰੂਰ ਬਰਨਾਲਾ ਦੇ ਸੰਨ ਚ ਤਿੰਨ ਤੇ ਬਰਨਾਲਾ ਬਠਿੰਡੇ ਦੇ ਸੰਨ ਚ ਚਾਰ।
ਜੀ,
ਇਹ ਚਾਰ ਇਹਨਾਂ ਨੇ ਟੋਲ ਪਲਾਜ਼ੇ ਕਲੀਅਰ ਕੀਤੇ।
ਜੀ,
ਤੇ ਮੈਂ ਅੱਜ ਹੁਣ ਵੈਰੀਫਾਈ ਕੀਤਾ ਕਿ ਜਿਹੜਾ ਬਠਿੰਡੇ ਦਾ ਭੁੱਚੋ ਟੋਲ ਪਲਾਜ਼ਾ, ਉੱਥੇ ਇਹਨਾਂ ਨੇ ਟੋਲ ਵੀ ਨਹੀਂ ਕਟਾਇਆ, ਐਮਰਜੈਂਸੀ ਲੇਨ ਵਿੱਚ ਦੀ ਲੰਘੇ ਨੇ।
ਹੂੰ,
ਕਹਿਣ ਤੋਂ ਭਾਵ ਵੀ ਪੂਰਾ ਇੰਪ੍ਰੈਸ਼ਨ ਇੱਕ ਪੁਲਿਸ ਦਾ ਦਿੱਤਾ ਹੋਇਆ।
ਹੂੰ
ਹੁਣ ਇਹ ਦੱਸੋ, ਫਿਰ ਸੈਕੰਡਲੀ ਆ ਜਾਓ ਜੀ, ਇੱਕ ਪੱਕਾ ਨਾਕਾ ਪੁਲਿਸ ਦਾ ਸੰਗਰੂਰ ਤੇ ਬਰਨਾਲੇ ਦੀ ਹੱਦ ਤੇ ਹੈ, ਸੇਮ ਨਾਲੇ ਦੇ ਉੱਤੇ। ਉਸ ਤੋਂ ਬਿਨਾ ਤੁਸੀਂ ਜਿੰਨੇ ਟੋਲ ਪਲਾਜ਼ੇ ਸੀ ਉਹਨਾਂ ਦੇ ਉੱਤੇ ਪੁਲਿਸ ਦਾ ਇੱਕ ਪੂਰਾ ਕੰਟੀਜੈਂਟ ਖੜਾ ਹੋਇਆ ਸੀ ਵੱਖ-ਵੱਖ ਜ਼ਿਲ੍ਹਿਆਂ ਦਾ।
ਜੀ।
ਕਿਸੇ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ ਲਾਲ ਨੀਲੀ ਬੱਤੀ ਜਿਹੜੀ ਕਿ ਪਹਿਲੀ ਗੱਲ ਤਾਂ ਇਲੀਗਲ ਹੈ, ਇਹ ਤਾਂ ਇਹਨਾਂ ਨੇ ਢੰਗ ਕੱਢ ਲਿਆ।
ਜੀ ਹੂੰ
ਇਹ ਜਦੋਂ ਦੀਆਂ ਹਾਈ ਕੋਰਟ ਨੇ ਲਾਲ ਬੱਤੀਆਂ ਬੰਦ ਕੀਤੀਆਂ ਨਾ, ਇਹ ਨਵਾਂ ਢੰਗ ਕੱਢ ਲਿਆ ਨੀਲੀ ਲਾਲ ਫਲਿਕਰਿੰਗ ਲਾਈਟਸ ਦਾ।
ਜੀ।
ਹੁਣ ਇਹ ਫਲਿਕਰਿੰਗ ਲਾਈਟਸ ਤੁਸੀਂ ਦੇਖੋ, ਤੁਸੀਂ ਮੁਹਾਲੀ ਰਹਿੰਦੇ ਹੋ, ਕਿੰਨੀਆਂ ਗੱਡੀਆਂ ਦੇ ਵਿੱਚ, ਵੱਡੀਆਂ ਗੱਡੀਆਂ 'ਚ ਲੱਗੇ ਹੋਏ ਨੇ, ਹਰ ਬੰਦਾ ਛੱਡੀ ਰੱਖਦਾ, ਕੋਈ ਇਹਦੇ ਉੱਤੇ ਚੈੱਕ ਨਹੀਂ।
ਹੂੰ
ਹੁਣ ਕੱਲ ਹੀ ਤੁਹਾਡੇ ਮੁਹਾਲੀ ਦੇ ਵਿੱਚ ਦੇਖੋ, ਇੱਕ ਮੁੰਡੇ ਕਾਲੀਆਂ ਸਫਾਰੀ ਸੂਟ ਤੇ ਉੱਤੇ ਨਾਭੀ ਰੰਗ ਦੀਆਂ ਪੱਗਾਂ, ਜਿਵੇਂ ਸੀਐਮ ਸਿਕਿਉਰਿਟੀ ਹੁੰਦੀ ਹੈ, ਉਹਨਾਂ ਤੋਂ ਪਿਸਤੌਲ ਬਰਾਮਦ ਹੋਏ।
ਜੀ, ਹੂੰ
ਹੁਣ ਮਸਲਾ ਇਹ ਖੜਾ ਹੁੰਦਾ ਹੈ ਕਿ ਮੋਹਾਲੀ ਤੋਂ ਚੱਲ ਕੇ ਇੱਕ ਨਕਲੀ ਪਾਇਲਟ ਜਿਹੜੀ ਕਿ ਇਲੀਗਲ ਆ। ਹੋਰ ਸੁਣੋ, ਹਾਈ ਕੋਰਟ ਦੀ ਰੂਲਿੰਗ ਹੈ, ਕੋਈ ਵੀ ਤੁਹਾਨੂੰ ਜੇਕਰ ਪੁਲਿਸ ਸਿਕਿਉਰਿਟੀ ਮਿਲੀ ਹੈ ਨਾ, ਤੁਹਾਡੀ ਉਹ ਐਸਕੌਰਟ ਕਰ ਸਕਦੀ ਹੈ, ਤੁਹਾਨੂੰ ਪਾਇਲਟ ਨਹੀਂ ਕਰ ਸਕਦੀ।
ਜੀ।
ਮੈਂ ਇੱਕ ਹੁਣ ਇਸੇ ਉੱਤੇ ਗੱਲ ਦੁਬਾਰਾ ਕਰਦਾ, ਰਾਜਪੁਰੇ ਦੇ ਵਿੱਚ ਹੀ ਇਸੇ ਤਰ੍ਹਾਂ ਜਾਮ ਲੱਗਿਆ ਸੀ ਕੱਲ, ਉੱਥੇ ਵੀ Punjab State Power Corporation Limited ਦੇ ਇੱਕ ਨੋਮੀਨੇਟਡ ਜਿਹੜਾ ਪੋਲੀਟੀਸ਼ੀਅਨ ਸੀ, ਉਹਦੀ ਗੱਡੀ ਵੀ ਹੂਟਰ ਮਾਰ ਰਹੀ ਸੀ ਉੱਥੇ ਅੱਗੇ ਲਾ ਕੇ।
ਹੂੰ ਜੀ।
ਇਹ ਹੂਟਰ ਮਾਰਨਾ ਸਾਡਾ ਹੁਣ ਅਸੀਂ ਇਸ ਚੀਜ਼ ਨੂੰ ਚੈੱਕ ਕਰਨਾ, ਅਸੀਂ ਇਹਨੂੰ ਦੇਖਣਾ, ਅਸੀਂ ਪਬਲਿਸ਼ ਕਰਨਾ ਤੇ ਅਸੀਂ ਵੀਡੀਓ ਤਾਂ ਬਣਾਵਾਂਗੇ।
ਬਿਲਕੁਲ।
ਭਾਵੇਂ ਪੁਲਿਸ ਵਾਲਾ, ਮੈਂ ਐਕਰੀਡਿਟਡ ਪੱਤਰਕਾਰ ਹਾਂ, ਮੈਂ ਯੂਟਿਊਬਰ ਨਹੀਂ ਹਾਂ, I am a recognised journalist.
ਜੀ।
ਮੈਂ ਤਾਂ ਮੰਨ ਲਿਆ ਵੀ ਚਲੋ ਜੀ ਇਹਨਾਂ ਨੇ ਰੋਕ ਲਿਆ ਜੀ, ਐਵੇਂ ਸਾਡੀ ਵੀਡੀਓ ਵਾਇਰਲ ਕਰੂਗਾ ਬਦਨਾਮੀ ਦੇ ਲਈ। ਅੱਜ ਮੈਂ ਸਵੇਰੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਮੇਰੀ ਇੱਥੇ, ਮੈਂ ਸੰਗਰੂਰ ਦੇ ਐਸਐਸਪੀ ਨਾਲ ਗੱਲ ਕਰ ਰਿਹਾ, ਮੈਂ ਡੀਜੀਪੀ ਸਾਹਿਬ ਨੂੰ ਮੇਲ ਪਾਤੀ ਹੈ ਕਿ ਇਹਨਾਂ ਨੇ ਮੈਨੂੰ ਇੰਟਰਸੈਪਟ ਕੀਤਾ, ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਗੱਡੀ ਰੋਕੀ ਹੈ, ਮੈਨੂੰ ਥ੍ਰੈਟਨ ਕੀਤਾ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਸੈਕੰਡਲੀ, ਇੰਪਰਸਨੇਸ਼ਨ, ਪੁਲਿਸ ਦੀ ਇੰਪਰਸਨੇਸ਼ਨ, ਮੈਨੂੰ ਕੁਐਸਚਨ ਕਿਸ ਢੰਗ ਨਾਲ ਕੀਤਾ, ਕਿਹੜੀ ਕਪੈਸਿਟੀ 'ਚ ਕੀਤਾ ਇਹਨਾਂ ਨੇ।
ਹੂੰ ਜੀ।
ਉੱਥੇ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਸੀ ਪ੍ਰੋਬਲਮ ਸੀ ਪੁਲਿਸ ਸਾਦੇ, ਸੌ ਨੰਬਰ ਸਾਦੇ, ਜੋ ਮਰਜ਼ੀ ਕਰਦੇ।
ਦੂਜੀ ਗੱਲ ਇਹ ਹੂੰ
ਹੁਣ ਵੱਡੀ ਗੱਲ ਇਹ ਹੈ ਕਿ every Tom Dick and Harry ਜਿਹਦੇ ਕੋਲੇ ਚਾਰ ਛਿੱਲੜ ਨੇ, ਉਹ ਲੋਕਾਂ ਨੂੰ ਕੀੜੇ ਮਕੌੜੇ ਹੀ ਸਮਝੀ ਬੈਠੇ ਕਰਨ ਜੀ।
ਹੂੰ ਇਹ ਇਹ ਪਹਿਲਾਂ ਸਵਾਲ ਖੜੇ ਹੋਏ ਆ ਜੀ ਇਸ ਤਰੀਕੇ ਤਾਂ ਸਮਗਲਿੰਗ ਤੋਂ ਲੈ ਕੇ ਹਥਿਆਰਾਂ ਤੋਂ ਲੈ ਕੇ ਨਸ਼ੇ ਤੱਕ ਵੀ ਕਦੀ ਐਂਬੂਲੈਂਸ ਦੇ ਵਿੱਚ ਜਾਂ ਕਦੇ ਪੁਲਿਸ ਦੇ ਰੂਪ ਦੇ ਵਿੱਚ ਲੈ ਕੇ ਜਾਏ ਜਾ ਸਕਦੇ ਨੇ।
ਹੈ
ਤਾਂ ਇਸ ਤਰੀਕੇ ਦੀ ਜੇਕਰ ਇੰਪਰਸਨੇਸ਼ਨ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਰੂਪ ਧਾਰ ਲੈਣਾ ਪੁਲਿਸ ਦਾ ਜਾਂ ਕਿਸੇ ਹੋਰ ਦਾ, ਤਾਂ ਇਹ ਤਾਂ ਬਹੁਤ ਵੱਡਾ ਸਿਕਿਉਰਿਟੀ ਥ੍ਰੈਟ ਵੀ ਹੈ।
ਜੀ ਕਰਨ ਦੇਖੋ, ਤੁਹਾਨੂੰ ਅੱਜ ਚੀਜ਼ ਇੱਕ ਗੱਲ ਦੱਸ ਦਿੰਦਾ ਹੈ, ਜਿੰਨਾ ਦੇਖੋ ਇੱਕ ਬਹੁਤ ਵੱਡੀ ਚਰਚਾ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਬਾਅਦ ਚ ਆਉਂਦੀ ਆ, ਉਹ ਔਨ ਰਿਕਾਰਡ ਬੜੇ ਜਰਨਲਿਸਟਾਂ ਨੂੰ ਪਤਾ ਕਿ ਐਂਬੂਲੈਂਸਾਂ ਦਾ ਮਿਸਯੂਜ਼ ਪੈਸਾ ਢੋਣ ਲਈ ਕਿਵੇਂ ਕੀਤਾ ਗਿਆ। ਉਸ ਤੋਂ ਬਿਨਾਂ ਬਠਿੰਡੇ ਦੇ ਵਿੱਚ ਦਿੱਲੀ ਤੋਂ ਇੱਕ ਐਂਬੂਲੈਂਸ ਚੱਲਦੀ ਹੈ, ਬੰਦੇ ਦੇ ਉੱਤੇ ਪਲਸਤਰ ਲਾਇਆ ਜਾਂਦਾ, ਇੱਥੇ ਆ ਕੇ ਫੜੀ ਜਾਂਦੀ ਹੈ, ਪਲਸਤਰ ਦੇ ਵਿੱਚ ਚਿੱਟਾ ਬਰਾਮਦ ਹੁੰਦਾ।
ਜੀ
ਹੁਣ ਤੁਹਾਨੂੰ ਮੈਂ ਅੱਜ ਦਾ ਇਤਿਹਾਸ ਨਹੀਂ ਦੱਸਦਾ, ਮੈਂ ਤੁਹਾਨੂੰ ਕੋਈ ਅਠਾਨਵੇਂ ਨੜਿਨਵੇਂ ਦੀ ਗੱਲ, ਨੜਿਨਵੇਂ ਨੱਬੇ ਦੀ ਗੱਲ ਦੱਸਦਾ ਤੁਹਾਨੂੰ ਮੈਂ।
ਜੀ।
ਉਦੋਂ ਆਪ ਅਬੋਹਰ ਇਲਾਕੇ ਦੇ ਵਿੱਚ ਸਮੈਕ ਬਹੁਤ ਜ਼ਿਆਦਾ ਚਰਚਿਤ ਹੋ ਗਈ ਸੀ।
ਹੂੰ
ਐਂਡ ਜਿਹੜੀ ਸਮੈਕ ਢੋਈ ਜਾਂਦੀ ਸੀ ਉਹ ਵੱਡੀਆਂ ਗੱਡੀਆਂ 'ਚ ਹੀ ਢੋਈ ਜਾਂਦੀ ਸੀ। ਹੁਣ ਮਾੜੀ ਗੱਡੀ ਨੂੰ ਤਾਂ ਹਰੇਕ ਫੜ ਲੈਂਦਾ। ਐਂਡ ਇਹਦੇ ਲਈ ਕਰਨ ਮੈਂ ਤੁਹਾਡੇ ਜ਼ਰੀਏ ਡੀਜੀਪੀ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ ਕਿ ਸਾਡੀ ਜਿਹੜੀ ਛੋਟੀ ਪੁਲਿਸ ਹੈ, ਜਿਹੜੇ ਮੁਲਾਜ਼ਮ ਨੇ, ਪੁਲਿਸ ਵਾਲੇ ਸਿਪਾਹੀ ਨੇ, ਹੌਲਦਾਰ ਨੇ, ਏਐਸਆਈ ਹੈ, ਇਹਨਾਂ ਦੀ ਇੱਕ ਬੜੀ ਬਦਕਿਸਮਤੀ ਹੈ। ਤੁਹਾਨੂੰ ਇੱਕ ਚੀਜ਼ ਕਹਾਂ, ਇਹ ਜਦੋਂ ਨਾਕੇ ਤੇ ਕਿਸੇ ਵੱਡੇ ਗੱਡੀ ਨੂੰ ਰੋਕ ਲੈਂਦੇ ਆ, ਉਹ ਰਸੂਖਦਾਰ ਬੰਦਾ ਵੱਡੇ ਪੁਲਿਸ ਅਧਿਕਾਰੀ ਨੂੰ ਫੋਨ ਕਰਦਾ ਵੀ ਆਹ ਗੱਡੀ ਮੇਰੀ ਰੋਕ ਲਈ ਇਹਨਾਂ ਨੇ, ਮੇਰੀ ਗੱਡੀ ਕਿਉਂ ਚੈੱਕ ਕਰ ਰਹੇ ਨੇ, ਮੇਰੇ ਆਹ ਸੀ ਆਹ ਸੀ।
ਜੀ
ਮੈਂ ਇਸ ਚੀਜ਼ ਦਾ ਗਵਾਹ ਹਾਂ। ਮੈਂ ਫਿਰ ਪੁਲਿਸ ਵਾਲੇ ਦੀ ਡੰਡ ਵੀ ਲਾਹੀ, ਉਹਨੇ ਬਾਈ ਜੀ ਉਹ ਮੁਲਾਜ਼ਮ ਦੀ ਧੀ ਭੈਣ ਕੀਤੀ, ਉਹਨੂੰ ਗੰਦੀਆਂ ਗਾਲਾਂ ਕੱਢੀਆਂ ਵੀ ਤੇਰੀ ਜੁਰਤ ਕਿਵੇਂ ਹੋ ਗਈ ਗੱਡੀ ਰੋਕਣ ਦੀ।
ਹੂੰ
ਹੁਣ ਹਾਲਾਤ ਇਹ ਨੇ ਕਿ ਨਾਕੇ ਤੇ ਖੜਾ ਬੰਦਾ ਤੁਹਾਡੇ ਮੇਰੇ ਵਰਗੇ ਦੀ ਤਾਂ ਗੱਡੀ ਰੋਕ ਕੇ ਚੈੱਕ ਕਰ ਲੂਗਾ, ਜਿਹਦੀ ਵੱਡੀ ਗੱਡੀ ਕੋਈ ਚਾਲੀ ਪੰਜਾਹ ਲੱਖ ਦੀ ਹੈ, ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇਹਨਾਂ ਗੱਡੀਆਂ ਨੂੰ ਛੋਟਾ ਪੁਲਿਸ ਮੁਲਾਜ਼ਮ ਹੱਥ ਨਹੀਂ ਲਾਉਂਦਾ ਜਿੰਨੀ ਦੇਰ ਉੱਤੋਂ ਹਦਾਇਤ ਨਾ ਹੋਵੇ।
ਜੀ
ਇਹ ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਹੂੰ
ਇਹ ਵੱਡੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ, ਜਿਹੜੇ ਉੱਥੇ ਕਹਿ ਦਿੰਦੇ ਆ, ਜਿਨ੍ਹਾਂ ਨੂੰ ਕੰਨ ਤੇ ਫੋਨ ਲਾ ਦਿੰਦੇ ਆ, ਜਿਹੜੇ ਛੋਟੇ ਮੁਲਾਜ਼ਮਾਂ ਨੂੰ ਗਾਲਾਂ ਕੱਢਦੇ ਨੇ। ਇਹ ਇੱਕ ਗਲਤ ਰਵਾਇਤ ਪੈਦਾ ਹੋਈ ਵੀ ਹੈ ਪਿਛਲੇ ਕਈ ਸਾਲਾਂ ਦੀ। ਉਹਨਾਂ ਦਾ ਗੱਲ ਕਰਕੇ ਦੇਖੋ ਛੋਟੇ ਮੁਲਾਜ਼ਮਾਂ ਨੂੰ, ਕਹਿੰਦਾ ਸਰਦਾਰ ਜੀ ਅਸੀਂ ਗਾਲਾਂ ਲੈਣੀਆਂ ਨੇ, ਉੱਤੋਂ ਕਹਿਣਗੇ ਫੜ ਲਾਂਗੇ, ਨਾਕਾ ਲੱਗੂਗਾ ਫੜ ਲਾਂਗੇ।
ਹੂੰ
ਇਸੇ ਕਰਕੇ ਇਹ ਨਾਕੇ ਜਿਹੜੇ ਨੇ ਇਹ ਡਿਫੰਕਟ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ। ਜੇ ਇੱਕ ਗੱਡੀ ਮੋਹਾਲੀ ਤੋਂ ਚੱਲ ਕੇ ਬਠਿੰਡੇ ਨਕਲੀ ਪਾਇਲਟ, ਨਕਲੀ ਪੁਲਿਸ, ਦੋ ਗੱਡੀਆਂ ਪਹੁੰਚ ਸਕਦੀਆਂ, ਹੂਟਰ ਮਾਰਦੀਆਂ, ਤਾਂ ਸਭ ਕੁਝ ਪੰਜਾਬ ਦੇ ਵਿੱਚ ਹੋ ਸਕਦਾ।
ਹੂੰ ਕਿਉਂਕਿ ਬਿਲਕੁਲ ਪੰਜਾਬ ਦੀ ਇੱਕ ਨੁਕਰੇ ਰਾਜਧਾਨੀ ਤੋਂ ਦੂਜੇ ਪਾਸੇ ਪਹੁੰਚ ਕੇ ਪੰਜਾਬ ਤਾਂ ਸਾਰਾ ਤੁਰ ਲਿਆ ਉਹਨਾਂ ਨੇ। ਤਾਂ ਇਹਦਾ ਬਿਲਕੁਲ
ਹਾਂਜੀ, ਢਾਈ ਸੌ ਕਿਲੋਮੀਟਰ ਦਾ ਪੰਜਾਬ ਹੈ ਜੀ, ਢਾਈ ਪੌਣੇ ਤਿੰਨ ਸੌ ਕਿਲੋਮੀਟਰ ਦਾ ਇੱਕ ਪਾਸੇ ਦੂਜੇ ਪਾਸੇ, ਤੇ ਸਵਾ ਦੋ ਸੌ ਕਿਲੋਮੀਟਰ ਤਾਂ ਲੰਘੇ।
ਹੂੰ
ਮਗਰ ਬਠਿੰਡੇ ਤੋਂ ਡੱਬਵਾਲੀ ਕਿੰਨਾ ਰਹਿ ਗਿਆ? ਤੀਹ ਕਿਲੋਮੀਟਰ।
ਜੀ
ਹਾਂਜੀ,
ਇਹ ਸਰ ਨਾਲੇ ਤਾਂ ਇਹ ਸਰਕਾਰ ਕਹਿੰਦੀ ਹੈ ਕਿ ਅਸੀਂ ਵੀਆਈਪੀ ਕਲਚਰ ਖਤਮ ਕੀਤਾ। ਪਹਿਲਾਂ ਇਹ ਦੋਸ਼ ਲੱਗਦੇ ਰਹੇ ਕਿ ਇਹਨਾਂ ਦੇ ਛੋਟੇ-ਛੋਟੇ ਚੇਅਰਮੈਨ ਵੀ ਅਜਿਹੀਆਂ ਗੱਡੀਆਂ ਜਾਂ ਅਜਿਹਾ ਰੋਅਬ ਮਾਰਦੇ ਨਜ਼ਰ ਆਉਂਦੇ ਰਹੇ ਆ। ਤੁਸੀਂ ਵੈਰੀਫਾਈ ਕੀਤਾ ਉਹ ਗੱਡੀ ਦਾ ਨੰਬਰ ਕਿਸੇ ਸਰਕਾਰੀ ਅਹੁਦੇਦਾਰ ਨਾਲ ਜੁੜਦਾ ਮੌਜੂਦਾ ਸਰਕਾਰ ਦੇ ਜਾਂ ਕਿਸੇ ਹੋਰ?
ਨਹੀਂ ਜੀ, ਨਹੀਂ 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 ਨਹੀਂ, ਉਹ ਨੰਬਰ ਕੋਈ ਤੁਹਾਡੀ ਮੁਹੱਲੇ ਦੀ ਬ੍ਰੌਡਬੈਂਡ ਕੰਪਨੀ ਹੈ, ਉਹਨਾਂ ਦਾ ਨੰਬਰ ਹੈ।
ਹੂੰ।
ਉਹਨਾਂ ਦਾ ਨੰਬਰ ਹੈ, ਪ੍ਰਾਈਵੇਟ ਗੱਡੀ ਹੈ।
ਨੈਕਸਟ। ਜੀ।
ਐਂਡ ਮੈਨੂੰ ਇਹ ਵੀ ਪਤਾ ਲੱਗਿਆ ਕਿ ਮੋਹਾਲੀ ਦੇ ਵਿੱਚ ਇਹ ਪੂਰਾ ਦਹਿਸ਼ਤਗਰਦੀ ਫੈਲਾਉਂਦੇ ਨੇ, ਇਹ ਪ੍ਰਾਈਵੇਟ ਗਨਮੈਨ ਰੱਖੇ ਨੇ।
ਹੂੰ
ਤੁਸੀਂ ਨੋਟ ਕਰੋ, ਮੈਂ ਹੈਰਾਨ ਹੈ ਕਿ ਇਹਦਾ ਇੱਕ ਸਰਕਾਰ ਨੂੰ ਪ੍ਰੋਟੋਕਾਲ ਬਣਾ ਕੇ ਦੇਣਾ ਚਾਹੀਦਾ ਜੇ ਕਿਸੇ ਨੇ ਪ੍ਰਾਈਵੇਟ ਸਿਕਿਉਰਿਟੀ ਰੱਖਣੀ ਹੈ। ਲੁੱਕ ਲਾਈਕ ਸੀਐਮ ਸਿਕਿਉਰਿਟੀ ਨਾਲ ਮਿਲਦੇ ਸਫਾਰੀ ਸੂਟ। ਬਹੁਤ ਪ੍ਰਾਈਵੇਟ ਬੰਦਿਆਂ ਨੇ ਮੁੰਡੇ ਰੱਖੇ ਹੋਏ ਨੇ, ਕਿਉਂਕਿ ਮੁੰਡੇ ਨੌਜਵਾਨ ਨੇ, ਜਿਮ ਜੁਮ ਕਰਦੇ ਆ।
ਹੂੰ
ਉਹ ਅਗਲਾ ਕਹਿੰਦਾ ਜੀ ਪੰਦਰਾਂ ਹਜ਼ਾਰ ਚ ਮੈਨੂੰ ਨੌਕਰੀ ਮਿਲ ਗਈ, ਚੱਲ ਡੌਲੇ ਡੂਲੇ ਹੈਗੇ, ਤੁਸੀਂ ਦੇਖ ਲਓ। ਅਗਲਾ ਕਹਿੰਦਾ ਵੀ ਖੜ ਗਏ, ਪੁਲਿਸ ਵਾਲੀ ਲੁੱਕ, ਪੁਲਿਸ ਵਰਗੀਆਂ ਪੱਗਾਂ, ਉਵੇਂ I card, ਨੀਲੇ ਰੰਗ ਦੀ ਸਟ੍ਰਿਪ ਪਾਉਂਦੇ ਨੇ, ਜੇਬ ਚ I card ਪਾਉਂਦੇ ਨੇ, ਹੱਥ 'ਚ ਵਾਕੀ ਟਾਕੀ ਹੈ। ਅੱਛਾ, ਹੋਰ ਦੱਸਾਂ ਤੁਹਾਨੂੰ, ਵਾਕੀ ਟਾਕੀ ਦਾ ਵੀ ਲਾਇਸੈਂਸ ਲੈਣਾ ਪੈਂਦਾ।
ਜੀ।
ਇਹ ਵਾਕੀ ਟਾਕੀ ਤੁਸੀਂ ਤੁਹਾਨੂੰ ਰਜਿਸਟਰਡ ਕਰਾਉਣੀ ਪੈਂਦੀ ਹੈ, ਇਹਦਾ ਇੱਕ ਲਾਇਸੈਂਸ ਹੈ। ਇਹਨਾਂ ਕੋਲ ਵਾਕੀ ਟਾਕੀ ਕਿੱਥੋਂ ਆਈ? ਇਹਦਾ ਮਤਲਬ ਵੀ ਤੁਸੀਂ ਸਿਸਟਮ ਜਿਹੜਾ ਹੈਗਾ, ਫੋਨ ਦਾ ਸਿਸਟਮ ਹੈ, ਸਰਵੀਲੈਂਸ ਦਾ ਸਿਸਟਮ, ਉਹਨੂੰ ਤੁਸੀਂ ਬਾਈਪਾਸ ਕਰ ਰਹੇ ਹੋ।
ਹੂੰ ਬਾਈਪਾਸ ਕਰ ਰਹੇ ਹੋ, ਸ਼ਾਰਟ ਕਮਿਊਨੀਕੇਸ਼ਨ ਜਿਹੜੀ ਆ ਉਹ ਕਿਤੇ ਵੀ ਰੈਕੋਰਡ 'ਚ ਨਹੀਂ ਆਊਗੀ।
ਹਾਂ, ਉਹ ਰੈਕੋਰਡ 'ਚ ਨਹੀਂ ਆਉਂਦੀ, ਉਹਨੂੰ ਬਾਈਪਾਸ ਕਰ ਰਹੇ ਹੋ, ਉਹਦੀ ਲੋਕੇਸ਼ਨ ਨਹੀਂ ਮਿਲ ਰਹੀ ਤੁਹਾਨੂੰ, ਐਂਡ ਉਹਦੀ ਕਨਵਰਸੇਸ਼ਨ ਕੀ ਹੋਈ ਆ, ਗੱਲਬਾਤ ਕੀ ਹੋਈ ਆ, ਉਹਦਾ ਰਿਕਾਰਡ ਹੈ ਨਹੀਂਗਾ।
ਜੀ, ਕਿਉਂਕਿ ਪਿਛਲੇ ਦਿਨੀ
ਇਹ ਬਹੁਤ ਸੀਰੀਅਸ ਕਰਨ ਇਹ ਬੜਾ ਸੀਰੀਅਸ ਮੈਟਰ ਆ। ਤੁਹਾਨੂੰ ਇੱਕ ਚੀਜ਼ ਦੱਸਾਂ, ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਦਿੱਲੀ ਦੇ ਵਿੱਚ ਇੱਕ ਗੱਡੀ ਫੜੀ ਜਾਂਦੀ ਹੈ ਜਿਹਦੇ ਉੱਤੇ ਪੰਜਾਬ ਸਰਕਾਰ ਲਿਖਿਆ ਜਾਂਦਾ।
ਜੀ ਜੀ ਬਿਲਕੁਲ, ਪਿੱਛੇ ਮਾਮਲਾ ਆਇਆ ਸਾਹਮਣੇ। ਹਾਂਜੀ
ਮਾਮਲਾ ਆਇਆ, ਪੈਸੇ ਫੜੇ ਗਏ, ਦਾਰੂ ਫੜੀ ਗਈ। ਹੁਣ ਪੰਜਾਬ ਸਰਕਾਰ ਵੀ ਹਰੇਕ ਬੰਦਾ ਗੱਡੀ ਤੇ ਲਿਖੀ ਬੈਠਾ।
ਜੀ।
ਪਹਿਲਾਂ ਇੱਕ ਨੰਬਰ ਪਲੇਟ ਹੁੰਦੀ ਸੀ ਸਰਕਾਰ ਦੀ, ਉਹ ਗੋਲ ਹੁੰਦੀ ਸੀ। ਨੜਿੰਨਵੇਂ ਦੇ ਵਿੱਚ ਜਦੋਂ ਨਵਾਂ ਕੀ ਕਹਿੰਦੇ ਟਰਾਂਸਪੋਰਟ ਐਕਟ ਆਇਆ, ਜਿਹਦੇ ਵਿੱਚ ਡਿਜਿਟ ਚੇਂਜ ਕਰ ਦਿੱਤੇ ਗਏ, ਨਵਾਂ ਕੰਪਿਊਟਰਾਈਜ਼ ਪੀਬੀ ਜਾਂ ਤੁਸੀਂ ਐਚ ਆਰ ਕਰਕੇ ਸੀਰੀਜ਼ ਸ਼ੁਰੂ ਹੋਈਆਂ ਨੜਿੰਨਵੇਂ ਦੇ ਵਿੱਚ, ਉਦੋਂ ਉਹ ਗੋਲ ਨੰਬਰ ਪਲੇਟ ਜਿਹੜੀ ਸਰਕਾਰੀ ਸੀ ਉਹ ਬੰਦ ਕਰ ਦਿੱਤੀ ਗਈ। ਉਹਦਾ ਇੱਕ ਬਹੁਤ ਵੱਡਾ ਡਰਾਬੈਕ ਇਹ ਹੈ ਕਿ you cannot identify between the private and the government vehicle.
ਜੀ।
ਉਹ ਹੁਣ ਦੇਖੋ ਗਵਰਨਮੈਂਟ ਵਹੀਕਲ ਕਿੰਨੇ ਮਿਸਯੂਜ਼ ਹੋ ਰਹੇ ਆ ਤੇ ਪ੍ਰਾਈਵੇਟ ਵਹੀਕਲਾਂ ਦੇ ਉੱਤੇ ਪੰਜਾਬ ਸਰਕਾਰ, ਭਾਰਤ ਸਰਕਾਰ, ਹਰਿਆਣਾ ਸਰਕਾਰ ਲਿਖਿਆ ਹੋਇਆ।
ਹੂੰ
ਇਹਦੇ ਲਈ ਮੈਂ ਅੱਜ ਵੀ ਤੁਹਾਡੇ ਜ਼ਰੀਏ ਗੁਜ਼ਾਰਿਸ਼ ਕਰਦਾ ਕਿ ਮੁਹਾਲੀ ਤੋਂ ਲੈ ਕੇ ਬਠਿੰਡੇ ਤੱਕ ਦੇ ਟੋਲ ਟੈਕਸ, ਜੇਕਰ ਇਹਨਾਂ ਨੇ ਜਾਲੀ ਟੋਲ ਟੈਕਸ ਚੋਰੀ ਕੀਤੀ ਆ ਤਾਂ ਇਹਨਾਂ ਦੇ ਉੱਤੇ ਚੋਰੀ ਦਾ ਪਰਚਾ ਵੀ, ਇੰਪਰਸਨੇਸ਼ਨ ਦਾ ਪਰਚਾ ਵੀ, ਇਹਨਾਂ ਤੇ ਸਾਰੇ ਪਰਚੇ ਦਰਜ ਹੋਣੇ ਚਾਹੀਦੇ ਆ।
ਹੂੰ
ਜੀ।
ਯਾਨੀ ਕਿ ਹੁਣ ਤੱਕ ਜੋ ਆਪਣੇ ਕੋਲ ਕਲੈਰਿਟੀ ਜਿੰਨੀ ਕਿ ਆਈ ਹੈ ਕਿ ਇਹ ਸਾਰੇ ਪ੍ਰਾਈਵੇਟ ਬਾਉਂਸਰ ਸੀ ਜਾਂ ਉਹਨਾਂ ਦੀ ਪ੍ਰਾਈਵੇਟ ਸਿਕਿਉਰਿਟੀ ਸੀ ਤੇ ਉਹ ਪੁਲਿਸ ਵਾਂਗੂ ਆ ਭੇਸ ਧਾਰ ਕੇ ਤੇ
ਮੈਂ ਮੈਂ ਹਜੇ ਨਹੀਂ ਕਹਿ ਸਕਦਾ ਕਿਉਂਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਮੈਂ ਗੱਡੀ ਦੀ ਗੱਲ ਕਰ ਸਕਦਾ ਕਿ ਗੱਡੀ ਜਿਹੜੀ ਆ ਉਹ ਪ੍ਰਾਈਵੇਟ ਸੀ, ਹੁਣ ਉਹਦੇ 'ਚ ਬੰਦੇ ਪੁਲਿਸ ਵਾਲੇ ਦੀ ਵਰਦੀ 'ਚ ਸੀ ਜਾਂ ਪੁਲਿਸ ਵਾਲੇ ਸੀ ਜਾਂ ਕੌਣ ਸੀ।
ਜੀ
ਜੇਕਰ ਉਹ ਅਸਲ ਪੁਲਿਸ ਵਾਲੇ ਸੀ ਤਾਂ ਉਹਨਾਂ ਨੇ ਬਠਿੰਡੇ ਦੇ ਇੱਕ ਫੂਡ ਆਊਟਲੈਟ ਦੇ ਉੱਤੇ ਵਰਦੀਆਂ ਕਿਉਂ ਬਦਲੀਆਂ, ਵਰਦੀਆਂ ਕਿਉਂ ਲਾਹੀਆਂ?
ਹੂੰ
ਇਹ ਗੱਡੀ, ਇਹਦੇ ਪਿਛਲੇ ਪਾਸੇ ਨੈਟ ਵੀ ਲੱਗਿਆ ਹੋਇਆ ਸੀਗਾ ਗ੍ਰੀਨ, ਜਿਹੜੇ ਪਾਸੇ ਇਹਨਾਂ ਦਾ ਸਿਕਿਉਰਿਟੀ ਬਾਰ ਲੱਗੀ ਹੁੰਦੀ ਹੈ ਨਾ ਬੈਕ ਸਾਈਡ ਦੇ ਉੱਤੇ ਪ੍ਰੋਟੈਕਸ਼ਨ ਬਾਰ, ਉਹਦੇ ਉੱਤੇ ਨੈਟ ਵੀ ਲੱਗਿਆ ਹੋਇਆ ਸੀ।
ਜੀ, ਹਾਂਜੀ
ਐਂਡ ਹੈਰਾਨੀ ਦੀ ਗੱਲ ਹੈ ਕਿ ਯਾਰ ਵੀ ਇੱਕ ਇਹਦਾ ਇੱਕ ਇਨਸੀਡੈਂਸ ਹੈ, ਕੱਲ ਇੱਕ ਮੁਹਾਲੀ ਫੜਿਆ ਗਿਆ, ਇੰਨੇ ਕਿੰਨੇ ਕੁ ਹੋਣਗੇ, ਨੋਟ ਕਰੋ।
ਕੀ
ਉਹ ਵੀ ਉਸ ਜਦੋਂ ਚੰਡੀਗੜ੍ਹ 'ਚ ਧਮਾਕੇ ਵੀ ਹੋਏ ਆ, ਹੋਰ ਮਾਮਲੇ ਵੀ ਸਾਹਮਣੇ ਆ ਰਹੇ ਆ, ਤਾਂ ਵਾਕੀ ਟਾਕੀਜ਼ ਦਾ ਯੂਜ਼ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਵਾਸਤੇ ਵੀ ਕੀਤਾ ਜਾ ਸਕਦਾ, ਸ਼ਾਰਟ ਰੇਂਜ ਕੋਈ
ਬਿਲਕੁਲ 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 ਹੋਏਗਾ, ਬਿਲਕੁਲ ਹੋਏਗਾ। ਇਹ ਹੁੰਦਾ ਵੀ ਹੈ, ਇਹ ਅੱਜ ਦੀ ਗੱਲ ਨਹੀਂ ਹੈ। ਤੁਸੀਂ ਤਾਂ ਸਾਡੇ ਤੋਂ ਬਹੁਤ ਛੋਟੇ ਹੋ, ਸਾਡੇ ਬੱਚਿਆਂ ਵਰਗੇ ਹੋ ਤੁਸੀਂ। ਤੁਸੀਂ ਟੈਰਰਿਜ਼ਮ ਨਹੀਂ ਦੇਖੀ।
ਜੀ
ਟੈਰਰਿਜ਼ਮ ਦੇ ਵਿੱਚ ਵੱਡੇ ਵੱਡੇ ਵਾਇਰਲੈਸ ਸੈੱਟ ਯੂਜ਼ ਕਰਦੀਆਂ ਹੁੰਦੀਆਂ ਸੀ, ਅੱਜ ਕਰਦੀਆਂ ਨੇ। ਤੁਹਾਨੂੰ ਪਿੱਛੇ ਜਿਹੇ ਇੱਕ ਦੱਸਦਾ, ਆਪਣੇ ਮਣੀਪੁਰ ਦੇ ਵਿੱਚ ਮਣੀਪੁਰ ਦੇ ਵਿੱਚ ਸੈਟੇਲਾਈਟ ਫੋਨ ਬਰਾਮਦ ਹੋਏ ਨੇ।
ਹੂੰ
ਮਣੀਪੁਰ ਦੇ ਵਿੱਚ ਸੈਟੇਲਾਈਟ ਇੰਟਰਨੈਟ ਜਿਹੜੇ ਨੇ ਡਿਕੋਡਰ ਬਰਾਮਦ ਹੋਏ ਨੇ।
ਜੀ।
ਸੋ ਇਹ ਮੈਟਰ ਆਫ ਕੰਸਰਨ ਹੈ ਕਿ ਵਾਕੀ ਟਾਕੀ ਜਿਹੜੀ ਰਜਿਸਟਰਡ ਹੋਣੀ ਚਾਹੀਦੀ ਹੈ ਸਰਕਾਰ ਕੋਲੇ, ਉਹਦਾ ਇੱਕ ਡਿਪਾਰਟਮੈਂਟ ਹੈ ਵਾਇਰਲੈਸ ਆਫ ਜਿਹੜਾ ਡਿਪਾਰਟਮੈਂਟ ਹੈ, ਉੱਥੋਂ ਤੁਹਾਨੂੰ ਲਾਇਸੈਂਸ ਲੈਣਾ ਪੈਂਦਾ। ਤੁਹਾਡਾ ਕੰਮ ਕੀ ਹੈ, ਤੁਸੀਂ ਕਿਸ ਕੰਮ ਲਈ ਵਰਤਣਾ, ਤੁਹਾਡੇ ਕੋਲੇ ਕਿੰਨੇ ਸੈੱਟ ਨੇ, ਸੈੱਟ ਦਾ ਨੰਬਰ ਕੀ ਹੈ।
ਹੂੰ
ਇਹ ਸਾਰਾ ਗ੍ਰੇ ਮਾਰਕੀਟ ਚੋਂ ਲਿਆ ਕੇ ਲੁੱਕ ਅਲਾਈਕ ਜਿਹੜੀਆਂ ਸਥਿਤੀਆਂ ਪੈਦਾ ਹੋ ਰਹੀਆਂ ਨੇ। ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਜਿਹੜੇ ਤੁਸੀਂ ਕੋਈ ਬਾਡੀਗਾਰਡ ਦੇਖੋ, they they are wearing bullet proof jackets. ਇਹ ਕਿੱਥੋਂ ਆ ਰਹੀਆਂ ਨੇ? ਫਿਰ ਕੱਲ ਨੂੰ ਤਾਂ ਹਰੇਕ ਬੰਦਾ ਜਿਹੜਾ ਤੁਹਾਡਾ ਕੀ ਕਹਿੰਦੇ ਗੈਂਗਸਟਰ ਵੀ ਬੁਲਟ ਪ੍ਰੂਫ ਜੈਕਟ ਪਾ ਕੇ ਲੰਘ ਜੂਗਾ।
ਜੀ।
ਸੋ ਗੈਂਗਸਟਰਸ ਨੂੰ ਪੰਜਾਬ ਉਹ ਪ੍ਰਭਾਵਿਤ ਹੋ ਰਿਹਾ।
ਹੂੰ
ਫਿਰ ਇਹੋ ਜਿਹੀਆਂ ਗੱਡੀਆਂ ਦਾ ਗੈਂਗਸਟਰ ਵੀ ਮੂਵ ਹੋਣਗੇ, ਉਹ ਉਹਨਾਂ ਕੋਲੇ ਕੀ ਛੋਟੀਆਂ ਗੱਡੀਆਂ ਹੈ ਨਹੀਂ, ਉਹਨਾਂ ਕੋਲੇ ਤਾਂ ਹੈ ਹੀ ਵੱਡੀਆਂ ਗੱਡੀਆਂ।
ਹੂੰ
ਫਿਰ ਤੁਸੀਂ ਕਿਸ ਤਰ੍ਹਾਂ ਫੜ ਸਕੋਗੇ ਉਹਨਾਂ ਨੂੰ, ਕਿਵੇਂ ਇੰਟਰਸੈਪਟ ਕਰ ਲਓਗੇ? ਤੇ ਜੇ ਸਾਡੇ ਵਰਗਾ ਕਿਤੇ ਵੀਡੀਓ ਬਣਾ ਲਈ, ਉਹਦੇ ਤਾਂ ਟਿੱਡੇ ਚੱਕ ਦੇਣਗੇ। ਐਂਡ ਮੇਰੀ ਕੱਲ ਨੂੰ ਜੇ ਕਿਤੇ ਮੈਂ ਅੱਗੋਂ ਕਰੜਾ ਨਾ ਹੁੰਦਾ ਜਾਂ ਬੰਦੇ ਨਾ ਉੱਥੇ ਆਉਂਦੇ, ਦੇ ਕੋੜਾ ਕਿਸੇ ਤਰ੍ਹਾਂ ਨਾਲ ਮੇਰਾ ਹਾਰਮ ਕਰ ਸਕਦੇ ਸੀ ਇਹ ਲੋਕ।
ਜੀ ਹੂੰ
ਔਨ the road highway ਦੇ ਉੱਤੇ, ਜਿੱਥੇ ਘੱਟੋ ਘੱਟ ਮੁਹਾਲੀ ਤੋਂ ਲੈ ਕੇ ਬਠਿੰਡੇ ਤੱਕ ਕੋਈ ਦਸ ਹਜ਼ਾਰ ਪੁਲਿਸ ਮੁਲਾਜ਼ਮ ਲੱਗਿਆ ਹੋਇਆ ਸੀ।
ਜੀ। ਤਾਂ ਸਵਾਲ ਇਹ ਪੈਦਾ ਹੁੰਦਾ ਨਾ ਇੱਥੇ, ਜਿਵੇਂ ਮੂਸੇਵਾਲਾ ਕਤਲकांड ਹੋਇਆ, ਗੱਡੀਆਂ ਤਾਂ ਉਹਨਾਂ ਕੋਲ ਵੀ ਸਕਾਰਪੀਓ ਵਰਗੀਆਂ ਸੀ, ਪੂਰੀਆਂ ਕਰੋਲਾ ਲਈਆਂ ਹੋਈਆਂ ਸੀ, ਤਾਂ ਉਹ ਵੀ ਫਿਰ ਸਾਰੀ ਸਿਕਿਉਰਿਟੀ ਬਾਈਪਾਸ ਕਰਕੇ ਸਟੇਟ ਕ੍ਰਾਸ ਕਰ ਜਾਣ, ਤਾਂ ਇਹ ਵਰਦੀਆਂ ਲੈਣੀਆਂ ਕਿੰਨੀਆਂ ਕੁ ਔਖੀਆਂ ਨੇ?
ਹਾਂਜੀ, ਬਿਲਕੁਲ ਬਿਲਕੁਲ। ਵਰਦੀਆਂ ਦਾ ਦੇਖੋ ਨਾ, ਮੈਂ ਹੈਰਾਨੀ ਹੈ ਇਸ ਗੱਲ ਦੀ ਕਿ ਤੁਸੀਂ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਕਿਤੇ ਵੀ ਚਲੇ ਜਾਓ, ਤੁਸੀਂ ਯੂਨੀਫਾਰਮ, ਖਾਸ ਕਰਕੇ ਆਰਮੀ ਦੀ ਯੂਨੀਫਾਰਮ ਤੁਸੀਂ ਓਪਨ ਮਾਰਕੀਟ 'ਚੋਂ ਨਹੀਂ ਲੈ ਸਕਦੇ।
ਜੀ।
ਇਹ ਇਲੀਗਲ ਹੈ। ਆਰਮੀ ਰੰਗ ਦੀਆਂ ਗੱਡੀਆਂ ਨਹੀਂ ਕਰ ਸਕਦੇ ਤੁਸੀਂ, ਕੈਮੋਫਲਾਜ ਨਹੀਂ ਪਾ ਸਕਦੇ, ਕੈਮੋਫਲਾਜ ਯੂਨੀ ਜਿਹੜਾ ਯੂਨੀਫਾਰਮ ਹੈ ਉਹ ਨਹੀਂ ਯੂਜ਼ ਕਰ ਸਕਦੇ ਤੁਸੀਂ, ਇਲੀਗਲ ਹੈ। ਤੇ ਵਰਦੀਆਂ ਵੀ ਮਿਲ ਰਹੀਆਂ ਨੇ, ਕੈਮੋਫਲਾਜ ਤੁਸੀਂ ਕੱਪੜੇ ਦੇਖੋ, ਜੀਨਾਂ ਪਾਈਆਂ ਹੋਈਆਂ ਨੇ, ਉਹ ਕਮਾਂਡੋ ਵਰਗੇ ਤੋਂ ਹਾਈ ਨੀਲ ਜਿਹੜੇ ਹਾਈ ਨੀਲ ਜਿਹੜੇ ਕੀ ਕਹਿੰਦੇ ਜੁੱਤੇ ਪਾਏ ਹੋਏ ਨੇ, ਲੁੱਕ ਲਾਈਕ ਪੂਰੀ ਤਰ੍ਹਾਂ ਉਸੇ ਤਰ੍ਹਾਂ ਉਸੇ ਤਰ੍ਹਾਂ ਮੋਡੀਫਾਈ ਕਰਕੇ ਜਿਹੜੀਆਂ ਤਿੰਨ ਸੌ ਪੰਦਰਾਂ ਬਾਰਾਂ ਬੋਰ ਬੰਦੂਕਾਂ ਕੀਤੀਆਂ ਹੋਈਆਂ ਨੇ, ਉਸੇ ਤਰ੍ਹਾਂ ਉਹਨਾਂ ਦਾ ਪੋਸਚਰ ਹੈ। ਹੁਣ ਤੁਹਾਨੂੰ ਇੱਕ ਯਾਦ ਹੋਏਗਾ, ਸਾਊਥ ਦੇ ਵਿੱਚ ਇੱਕ ਕੋਈ ਪੋਲੀਟੀਸ਼ੀਅਨ ਹੈ ਜਾਂ ਬਿਜ਼ਨਸਮੈਨ ਹੈਗਾ, ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀ।
ਜੀ
ਉਹਨੇ ਪੰਜਾਬ ਦੇ ਨੌਜਵਾਨ ਮੁੰਡੇ ਸਿਕਿਉਰਿਟੀ ਗਾਰਡ ਰੱਖੇ ਆ, ਲਾਲ ਪੱਗਾਂ ਕਾਲੀਆਂ ਉਹਨਾਂ ਦੇ ਸਵਾਰੀਆਂ ਪਾਈਆਂ ਵੀਆਂ ਨੇ।
ਜੀ ਜੀ
ਤੇ ਆਪਣੇ ਪੰਜਾਬ 'ਚ ਇਹ ਗੱਲ ਚੱਲ ਪਈ ਵੀ ਪੰਜਾਬ ਪੁਲਿਸ ਜਿਹੜੀ ਹੈ ਜੀ ਉੱਥੋਂ ਤੱਕ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ। ਬਾਅਦ 'ਚ ਉਹਦੀ ਫੈਕਟ ਫਾਈਂਡਿੰਗ ਕੀਤੀ, ਉਹ ਪ੍ਰਾਈਵੇਟ ਸਿਕਿਉਰਿਟੀ ਸੀ।
ਹਾਂਜੀ
ਬਟ ਮਸਲਾ ਕਿਉਂ ਉੱਠਿਆ? ਮਸਲਾ ਇਸ ਕਰਕੇ ਉੱਠਿਆ ਵੀ ਉਹ ਸਿਕਿਉਰਿਟੀ ਦੀ ਵਰਦੀ ਜਿਹੜੀ ਸੀ ਉਹ ਪੰਜਾਬ ਪੁਲਿਸ ਵਰਗੀ ਸੀ।
ਫਿਰ ਇੱਥੇ ਦਾ ਮਸਲਾ ਇਹੀ ਆ ਗਿਆ ਨਾ ਕਿ ਤੁਸੀਂ ਵਰਦੀ ਜਿਹਦਾ ਜੀ ਕਰਦਾ ਉਹੋ ਜਿਹੀ ਪਾ ਲਓ।
ਹੂੰ
ਕੱਲ ਨੂੰ ਤਾਂ ਸਤਾਰੇ ਵੀ ਲਾ ਲੈਣਗੇ। ਪ੍ਰਾਈਵੇਟ ਸਿਕਿਉਰਿਟੀ ਵਾਲਿਆਂ ਦੇ ਇੱਥੇ ਮੋਢਿਆਂ ਤੇ ਸਤਾਰੇ ਵੀ ਲੱਗੇ ਹੋਏ ਨੇ,
ਹੂੰ ਜੀ
ਉਹਨੂੰ ਆਇਡੈਂਟੀਫਾਈ ਕਿਵੇਂ ਕਰੋਗੇ ਖਾਕੀ ਵਰਦੀ 'ਚ?
ਸਰ, ਇਹ ਐਡਾ ਵੱਡਾ ਲੂਪ ਹੋਲ ਹੈ, ਚਲੋ ਇਸ ਮਾਮਲੇ ਨੂੰ ਲੈ ਕੇ ਫਿਰ ਤੋਂ ਹਾਈਲਾਈਟ ਹੋਇਆ, ਤਾਂ ਕੀ ਤੁਸੀਂ ਇਹਨੂੰ ਜਿਹੜਾ ਕਿ ਕਾਨੂੰਨਨ ਤੌਰ ਤੇ ਪਰਸਿਊ ਕਰ ਰਹੇ ਹੋ? ਕਿਉਂਕਿ ਉਹਨਾਂ ਦੀਆਂ ਵੀਡੀਓਜ਼ ਉਸ ਹੋਟਲ ਤੋਂ, ਟੋਲ ਪਲਾਜ਼ਿਆਂ ਤੋਂ ਥਾਂ ਥਾਂ ਤੇ ਆਉਣਗੀਆਂ ਜੇ ਉਹ ਗੱਡੀਆਂ ਜਾ ਰਹੀਆਂ ਸੀ ਇਸ ਤਰੀਕੇ ਤੋਂ।
ਬਿਲਕੁਲ ਜੀ, I have written, ਮੈਂ ਟਵੀਟ ਕੀਤਾ ਜੀ ਡੀਜੀਪੀ ਸਾਹਿਬ ਨੂੰ ਵੀ take it as my complaint and ਇਹਦੇ ਉੱਤੇ ਇਨਵੈਸਟੀਗੇਟ ਕਰਕੇ ਮਾਮਲਾ ਦਰਜ ਕਰੋ। ਮੈਂ ਹੁਣ ਈਮੇਲ ਕਰ ਰਿਹਾ ਜੀ ਡੀਜੀਪੀ ਸਾਹਿਬ ਨੂੰ, ਕਿਉਂਕਿ ਮੈਟਰ ਜਿਹੜਾ ਹੈਗਾ ਉਹ ਇੱਕ ਹਾਈਵੇ ਦੇ ਉੱਤੇ ਹੋਇਆ, ਇੰਟਰ ਡਿਸਟ੍ਰਿਕਟ ਮੈਟਰ ਹੈ। ਹੁਣੇ ਮੇਰੀ ਇੱਥੇ ਸਾਡੇ ਓਐਸਡੀ ਸਾਹਿਬ ਨੇ ਬਠਿੰਡੇ ਦੇ, ਕੀ ਕਹਿੰਦੇ ਆ, ਐਸਐਸਪੀ ਸਾਹਿਬ ਦੇ, ਉਹ ਕਹਿੰਦੇ ਤੁਸੀਂ ਸਾਨੂੰ ਕੰਪਲੇਂਟ ਮੂਵ ਕਰ ਦਿਓ, ਅਸੀਂ ਆਪਣੇ ਪਰਸਿਊ ਕਰਾਂਗੇ। ਇਨ ਅ ਫਿਊ ਮਿੰਟਸ ਮੈਂ ਇੱਕ ਲੀਗਲ ਕੰਪਲੇਂਟ, ਪਹਿਲੀ ਗੱਲ ਤਾਂ ਮੈਂ ਚਾਹੁੰਦਾ ਕਿ ਇਸ ਮਾਮਲੇ ਨੂੰ ਸੂਮੋਟੋ ਲਿਆ ਜਾਵੇ।
ਹੂੰ
ਇਹ ਨੈਸ਼ਨਲ ਸਿਕਿਉਰਿਟੀ ਦਾ ਮੈਟਰ ਹੈ, ਨੈਸ਼ਨਲ ਸਿਕਿਉਰਿਟੀ ਹੈ। ਤੁਹਾਨੂੰ ਇੱਕ ਚੀਜ਼ ਦੱਸਾਂ, ਤੁਹਾਨੂੰ ਕੀ ਯਾਦ ਹੋਏਗਾ ਜਦੋਂ ਬਾਰਡਰ ਏਰੀਆ ਤੋਂ ਅਕਾਲੀ ਦਲ ਵੇਲੇ ਗੱਲਾਂ ਉੱਠੀਆਂ ਸੀ, ਬਾਰਡਰ ਏਰੀਆ ਤੋਂ ਜੀ ਜਿਪਸੀਆਂ ਰਾਹੀਂ ਨਸ਼ਾ ਜਿਹੜਾ ਆ ਰਿਹਾ ਹੈ, ਜਿਹਦਾ ਅੱਜ ਕੱਲ ਬਹੁਤ ਵੱਡਾ ਇਲਜ਼ਾਮ ਆ ਤੇ ਇੱਕ ਸਿਆਸੀ ਲੀਡਰ ਤੇ ਲੱਗ ਰਿਹਾ, ਉਹ ਉੱਥੋਂ ਦੇ ਲੋਕ ਵੀ ਜਦੋਂ ਅਸੀਂ ਸਟੋਰੀਆਂ ਕਰਕੇ ਗਏ ਸੀ ਕਹਿੰਦੇ ਨੀਲੀਆਂ ਲਾਲ ਬੱਤੀਆਂ ਵਾਲੀਆਂ ਜਿਪਸੀਆਂ ਆਉਂਦੀਆਂ ਸੀ ਸਮਾਨ ਚੱਕਣ।
ਜੀ ਹੂੰ
ਤੇ ਇੱਕ ਪਾਸੇ ਤੁਸੀਂ ਮੁਹਿੰਮ ਛੇੜੀ ਹੋਈ ਹੈ, ਕੀ ਕਹਿੰਦੇ, ਨਸ਼ਾ ਤਸਕਰਾਂ ਦੇ ਖਿਲਾਫ, ਤੇ ਬੇਲਗਾਮ ਬੰਦੇ ਤੁਰੇ ਫਿਰਦੇ ਨੇ ਸੜਕਾਂ ਤੇ, ਕੋਈ ਚੈੱਕ ਨਹੀਂ ਹੈ।
ਜੀ
ਕੀ ਆਰਮਸ ਵੀ, ਆਰਮ ਦੇਖੋ ਹਰ ਰੋਜ਼ ਅਸਲਾ ਫੜੀਦਾ, ਕੀ ਇਹਨਾਂ ਦੇ ਥਰੂ ਅਸਲਾ ਨਹੀਂ ਹੋ ਸਕਦਾ? ਜਿਹਨੇ ਭਾਈ ਸਾਹਿਬ ਕੋਈ ਤੀਹ ਲੱਖ ਦਾ ਪਿਸਤੌਲ ਸਮਗਲ ਕਰਨਾ ਹੈ, ਉਹਨੂੰ ਤੀਹ ਲੱਖ ਦੀ ਗੱਡੀ ਲੈਣੀ ਕਿੰਨੀ ਕੁ ਔਖੀ ਹੈ?
ਜੀ ਬਿਲਕੁਲ। ਹੂੰ ਬਿਲਕੁਲ।
ਸੋ ਇਹ ਸਵਾਲ ਹੈ ਬਹੁਤ ਵੱਡਾ ਜਿਹੜਾ ਹੈਗਾ ਇੰਟੈਲੀਜੈਂਸ ਫੇਲੀਅਰ ਹੈਗਾ, ਇਹ ਪੁਲਿਸ ਦਾ ਫੇਲੀਅਰ ਹੈ ਇਹਦੇ ਵਿੱਚ, and police should take a strict action immediately. ਇਸ ਦੇ ਉੱਤੇ ਬੜੀਆਂ ਤੁਸੀਂ ਨੋਟ ਕਰ ਲਓ ਕਿ ਕੱਲਾ ਤੁਸੀਂ ਟੋਲ ਪਲਾਜ਼ਾ ਤੇ ਖੜ ਜਾਓ, ਵੀਡੀਓਗ੍ਰਾਫਸ ਲੈ ਲਓ ਟੋਲ ਪਲਾਜ਼ਾ ਤੋਂ ਵੀ ਕਿੰਨੀਆਂ ਗੱਡੀਆਂ ਤੇ ਨਾਲ ਨੀਲੀਆਂ ਬੱਤੀਆਂ ਲੱਗੀਆਂ ਹੋਈਆਂ।
ਹੂੰ ਕਿਉਂਕਿ ਬੀਐਸਐਫ ਦਾ ਦਾਇਰਾ ਤਾਂ ਵਧਾਈ ਜਾਂਦੇ ਆ, ਪੰਜਾਹ ਕਿਲੋਮੀਟਰ ਕਰਤਾ, ਪਰ ਸਟੇਟ ਦੇ ਵਿੱਚ ਜੋ ਚੀਜ਼ਾਂ ਮੂਵ ਕਰ ਰਹੀਆਂ ਉਹਨਾਂ ਦਾ ਵੀ ਤਾਂ।
ਉਹ ਬ੍ਰਦਰ, ਉਹ ਬੀਐਸਐਫ ਨੂੰ ਬੜਾ ਗਲਤ ਇੰਟਰਪ੍ਰੀਟ ਕਰ ਰਹੇ ਹੋ।
ਹੂੰ
ਮੇਰਾ ਪਿੰਡ ਬਾਰਡਰ ਦੇ ਉੱਤੇ ਹੈ, ਬਿਲਕੁਲ ਅਸੀਂ ਤਿੰਨ ਦੋ ਕਿਲੋਮੀਟਰ ਦੇ ਏਰੀਆ ਚ ਆਉਣੇ ਆ।
ਜੀ
ਮੈਂ ਤਾਂ ਅੱਜ ਤੱਕ ਕਿਤੇ ਬੀਐਸਐਫ ਸਾਡੇ ਪਿੰਡ ਨਹੀਂ ਵੜੀ ਦੇਖੀ ਜੀ। ਉਹ ਦਾਇਰਾ ਇਹ ਹੈ ਜੀ, ਅਸਲ ਦੇ ਵਿੱਚ ਜਦੋਂ ਕੋਈ ਬੰਦਾ ਉੱਥੋਂ ਭੱਜ ਲੈਂਦਾ, ਸਪੋਜ਼ ਕਰੋ ਬਾਰਡਰ ਕ੍ਰਾਸ ਕਰਕੇ, ਜਾਂ ਕੋਈ ਸਮਾਨ ਲੈ ਕੇ ਭੱਜ ਜਾਂਦਾ, ਜਾਂ ਉਹਨੂੰ ਕੋਈ ਇਹੋ, ਉਹ ਫਿਰ ਉਹਨੂੰ ਓਨੇ ਕਿਲੋਮੀਟਰ ਤੱਕ ਫਾਲੋ ਕਰਕੇ ਫੜ ਸਕਦੇ ਨੇ।
ਹੂੰ ਜੀ ਜੀ ਨਹੀਂ ਤਾਂ ਪੈਂਦਾ।
ਨਹੀਂ ਤਾਂ ਕੀ ਸੀਗਾ, ਭੱਜ
ਹੂੰ
ਨਹੀਂ ਤਾਂ ਭੱਜ ਗਿਆ, ਭੱਜ ਗਿਆ ਤਾਂ ਪੰਜਾਬ ਪੁਲਿਸ ਦੇ ਦਾਇਰੇ 'ਚ ਆ ਗਿਆ, ਇੰਨੀ ਦੇਰ ਕਮਿਊਨੀਕੇਸ਼ਨ ਨਹੀਂ ਹੁੰਦੀ।
ਜੀ, ਪਰ ਮੇਰਾ ਸਵਾਲ
ਸੋ ਮੈਂ ਉਹਨੂੰ ਉਹਨੂੰ ਗਲਤ ਇੰਟਰਪ੍ਰੀਟ ਕੀਤਾ ਜਾ ਰਿਹਾ। ਉਹਨੂੰ ਕੋਈ ਆਏ ਨਹੀਂ ਹੈਗਾ ਵੀ ਤੁਹਾਡੇ ਘਰਾਂ 'ਚ ਕੁੱਟਮਾਰ ਕਰੀ ਜਾਂਦੇ ਆ ਜੀ, ਹੋਰ ਕਰੀ ਜਾਂਦੇ ਆ। ਅਸੀਂ ਤਾਂ ਬੈਠੇ ਆ, ਮੇਰਾ ਪਿੰਡ ਬਿਲਕੁਲ ਬਾਰਡਰ ਤੇ, ਅਸੀਂ ਬੈਠੇ ਆ, ਸਾਨੂੰ ਤਾਂ ਕਦੇ ਬੀਐਸਐਫ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਮੇਰੀ ਤਾਂ ਸੱਠ ਸਾਲ ਦੀ ਉਮਰ ਹੋ ਗਈ।
ਸਰ ਮੇਰਾ ਸਵਾਲ ਐਕਚੁਅਲੀ ਇਹ ਹੈ ਕਿ ਬਾਰਡਰ ਤਾਂ ਮੰਨ ਲਓ ਸੁਰੱਖਿਅਤ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਪਰ ਸਟੇਟ ਦੇ ਵਿੱਚ ਜੋ ਮੂਵਮੈਂਟ ਹੋ ਰਹੀ ਹੈ ਉਹਦੇ ਉੱਤੇ ਕੋਈ ਨਕੇਲ ਨਹੀਂ ਹੈ ਕਿਸੇ ਤਰੀਕੇ ਦੀ।
ਬੇਸਿਕਲੀ ਜੀ ਜਿਹੜੀ ਚੀਜ਼ ਮੈਂ ਤੁਹਾਨੂੰ ਪਹਿਲਾਂ ਕਹੀ ਹੈ, ਇਹ ਓਨੀ ਦੇਰ ਨਹੀਂ ਹੋ ਸਕਦਾ ਜਿੰਨੀ ਦੇਰ ਛੋਟੇ ਮੁਲਾਜ਼ਮਾਂ ਨੂੰ ਤੁਸੀਂ ਹੌਸਲਾ ਅਫਜ਼ਾਈ ਨਹੀਂ ਕਰਦੇ।
ਹੂੰ
ਪਰ ਉਹਦੇ ਮਿਸਯੂਜ਼ ਕਰ ਜਾਂਦੇ ਨੇ ਉਹ, ਜਦੋਂ ਉਹਨਾਂ ਨੂੰ ਬਾਹਲੀ ਥਾਪੀ ਦੇ ਦਿੰਦੇ ਆ, ਉਹ ਵੀ ਪੈਰ ਛੱਡ ਜਾਂਦੇ ਨੇ।
ਧੱਕਾ ਕਰਦੇ ਛੋਟੇ ਮੁਲਾਜ਼ਮ, ਇਹ ਵੀ ਸਵਾਲ ਉੱਠ ਜਾਂਦਾ ਫਿਰ ਕਿ ਉਹ ਮਰਜ਼ੀਆਂ ਕਰਨ।
ਹਾਂ, ਪਰ ਘੱਟੋ ਘੱਟ ਦੇਖੋ ਇਹ ਤਾਂ ਚੀਜ਼ ਹੈ ਨਾ, ਜੇ ਉਹਨਾਂ ਨੇ ਕੋਈ ਗੱਡੀ ਰੋਕ ਲਈ, ਉਹਨਾਂ ਨੂੰ ਤਮੀਜ਼ ਸਿਖਾਓ, ਉਹਨਾਂ ਦੀ ਕਾਉਂਸਲਿੰਗ ਕਰੋ। ਆਪਾਂ ਹੁਣ ਚੰਡੀਗੜ੍ਹ ਜਾਂਦੇ ਆ, ਦਿੱਲੀ ਜਾਂਦੇ, ਉਹ ਕਹਿੰਦੇ ਸਰ ਗੱਡੀ ਇੱਧਰ ਲਾਓ ਜੀ, ਸਰ ਤੁਹਾਡਾ ਡਰਾਈਵਿੰਗ ਲਾਇਸੈਂਸ ਲਿਆਓ ਜੀ, ਐਂ ਕਰੋ ਜੀ, ਤੇ ਇਹ ਗੱਲਾਂ ਤੁਸੀਂ ਕਰਾ ਦਿਓ ਜੀ, ਸਰ ਚੈਕਿੰਗ ਕਰਾਓ ਜੀ। ਇਹਨਾਂ ਦੀ ਮੁਸ਼ਕਲ ਇਹ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਹੋਮਗਾਰਡ ਦੇ ਆ, ਉਹ ਵਿਚਾਰੇ ਅਨਪੜ੍ਹ ਨੇ, ਤੁਹਾਡੀ ਗੱਡੀ ਦੇ ਵਿੱਚ ਮੂੰਹ ਦੇ ਲੈਂਦੇ ਨੇ, ਜਿਵੇਂ ਆ ਵੀਡੀਓ ਤੁਸੀਂ ਦੇਖੋ ਹੁਣ ਮੇਰੀ ਗੱਡੀ 'ਚ ਮੂੰਹ ਦਿੱਤਾ ਹੋਇਆ।
ਜੀ ਹੂੰ
ਸੋ ਇਹ ਚੀਜ਼ਾਂ ਥੋੜੀ ਜਿਹੀ ਕਾਉਂਸਲਿੰਗ ਕਰਨ ਦੀ ਲੋੜ ਹੈ। ਬਟ ਛੋਟੀ ਪੁਲਿਸ ਜਿਹੜੀ ਨਾਕਿਆਂ ਤੇ ਖੜੀ ਹੈ, ਦਿਨ ਰਾਤ ਨਾਕਿਆਂ ਤੇ ਖੜਦੀ ਹੈ, ਇੱਕ ਇਹਨਾਂ ਨੂੰ ਥੋੜੀ ਥਾਪੀ ਥੁੱਪੀ ਦਿਓ ਵੀ ਭਾਈ ਚੈਕਿੰਗ ਕਰਿਆ ਕਰੋ, ਕੋਲ ਦੀ ਲੰਘੀ ਜਾਂਦੀਆਂ ਨੇ ਗੱਡੀਆਂ, ਉਹ ਐਵੇਂ ਡਰਿਆ ਨਾ ਕਰੋ।
ਜੀ ਬਿਲਕੁਲ। ਤਾਂ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਇਹ ਮਾਮਲੇ ਨੂੰ ਲੈ ਕੇ ਜਾਗਰੂਕ ਹੋਏਗੀ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਵੀ। ਤਾਂ ਦਰਸ਼ਕ ਜਿਹੜੇ ਦੇਖ ਰਹੇ ਨੇ, ਗੈਂਗਸਟਰ, ਪੁਲਿਸ, ਠੱਗ, ਚੋਰ ਤੇ ਸਰਕਾਰੀ ਗੱਡੀਆਂ, ਇਹਨਾਂ ਸਾਰਿਆਂ ਦੇ ਵਿੱਚ ਫਰਕ ਕਰਨਾ ਆਮ ਲੋਕਾਂ ਨੂੰ ਮੁਸ਼ਕਲ ਹੋ ਰਿਹਾ। ਇੱਕ ਲੂਪ ਹੋਲ ਸਾਹਮਣੇ ਆਇਆ ਕਿ ਸਰਕਾਰੀ ਵਰਦੀਆਂ ਤੇ ਗੱਡੀਆਂ ਆਮ ਵੀ ਲੋਕ ਜਿਹੜੇ ਨੇ ਪ੍ਰਾਈਵੇਟ ਤੌਰ ਤੇ ਵਰਤ ਰਹੇ ਨੇ ਜਾਂ ਕਾਨੂੰਨ ਤੋਂ ਬਾਹਰ ਹੋ ਕੇ ਵਰਤੀਆਂ ਜਾ ਰਹੀਆਂ ਨੇ, ਤੇ ਇਹਨਾਂ ਉੱਤੇ ਨਕੇਲ ਕੱਸਣੀ ਚਾਹੀਦੀ ਹੈ। ਤੁਸੀਂ ਵੀ ਇਹ ਸਾਰੀ ਵਿਚਾਰ ਚਰਚਾ ਬਾਬਤ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਰੱਖ ਸਕਦੇ ਹੋ। ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ ਸਰ ਇੱਕ ਵਾਰ ਫਿਰ ਤੋਂ।
Thank you, thank you Karan, thank you very much.